ਗੱਲ ਕਰਾਂਗੇ ਅਸੀਂ ਵੇਰਕਾ ਦੀ, ਕਿਉਂ ਪੰਜਾਬ ਦਾ ਉਹ ਪ੍ਰੋਡਕਟ ਜਿਹੜਾ ਸਹਿਕਾਰਤਾ ਚ ਆਉਂਦਾ, ਜਿਹੜਾ ਸਾਡੇ ਸਹਿਯੋਗ ਨਾਲ ਚੱਲਦਾ, ਉਹ ਦਿਨੋਂ ਦਿਨ ਪਿੱਟ ਰਿਹਾ ਤੇ ਇੱਕ ਗੁਜਰਾਤ ਦਾ ਪ੍ਰੋਡਕਟ ਆ ਅਮੂਲ, ਉਹ ਦਿਨੋਂ ਦਿਨ ਚੜ੍ਹ ਰਿਹਾ।
ਹਾਲਾਤ ਇਹ ਆ ਵੀ ਮੋਹਾਲੀ ਦੇ ਵਿੱਚ ਦੁੱਧ ਦੀ ਇੰਨੀ ਖਪਤ ਆ, ਜਿਹੜੇ ਵੱਡੇ ਡਿਸਟ੍ਰੀਬਿਊਟਰ ਆ ਜਾਂ ਜਿਹੜੇ ਵੱਡੇ ਰਿਟੇਲਰ ਵੀ ਨੇ, ਬਾਰਾਂ ਵਜੇ ਨੂੰ ਦੁੱਧ ਸਤਿ ਸ੍ਰੀ ਅਕਾਲ ਬੁਲਾ ਜਾਂਦਾ ਉਹਨਾਂ ਦੀਆਂ ਦੁਕਾਨਾਂ ਦੇ ਉੱਤੇ ਵੀ ਸਾਡੇ ਕੋਲ ਬਾਈ ਵੇਰਕਾ ਨਹੀਂ ਹੈਗਾ, ਹੋਰ ਪਏ ਨੇ ਪ੍ਰੋਡਕਟ। ਰੀਸ਼ਡਿਊਲ ਹੈ ਨਹੀਂ, ਕਿਉਂਕਿ ਮੈਨੇਜਮੈਂਟ ਇੰਨੀ ਮਾੜੀ ਹੋਈ ਹੋਈ ਵੀ ਕਰਨਾ ਹੀ ਨਹੀਂ ਚਾਹੁੰਦੇ, ਕੋਈ ਧਿਆਨ ਹੀ ਨਹੀਂ ਇਸ ਪਾਸੇ। ਤੁਸੀਂ ਯੂਪੀ ਦੇ ਵਿੱਚ ਕੱਲ੍ਹ ਰਾਜੇਵਾਲ ਸਾਹਿਬ ਦੱਸ ਰਹੇ ਸੀ, ਉਹ ਬਿਲਕੁਲ ਫੈਕਟ ਆ ਗੱਲ ਵੀ ਯੂਪੀ ਦੇ ਵਿੱਚ ਜਿਹੜਾ ਸਹਿਕਾਰੀ ਅਦਾਰਾ ਸੀ ਉਹ ਤਾਂ ਭੱਠਾ ਬਹਿ ਗਿਆ, ਮੁੜ ਕੇ ਸਾਰਾ ਕੁਝ ਚੱਕ ਕੇ ਅਮੁੱਲ ਨੂੰ ਦੇਤਾ।
ਹਾਂ ਹਾਂ ਹੂੰ
ਅਮੁੱਲ ਜਿਹੜੀ ਹੈਗੀ ਆ ਗੁਜਰਾਤ ਦੇ ਵਿੱਚ ਕੋਆਪਰੇਟਿਵ ਹੈਗੀ ਆ, ਬਾਹਰ ਆ ਕੇ ਕਾਰਪੋਰੇਟ ਹੋ ਜਾਂਦੀ ਆ। ਹੁਣ ਅਮੁੱਲ ਕੀ ਕਰਦਾ? ਅਮੁੱਲ ਨੇ ਮੈਨੂੰ ਲੱਗਦਾ ਪੈਂਤੀ ਹਜ਼ਾਰ ਪੰਜਾਹ ਹਜ਼ਾਰ ਲੀਟਰ ਤੱਕ ਉਹ ਦੁੱਧ ਵੇਚਦਾ ਪੰਜਾਬ 'ਚ, ਉਹਨੂੰ ਦੋ ਰੁਪਏ ਦੇਣੇ ਵੀ ਔਖੇ ਨਹੀਂ, ਕਿਉਂਕਿ ਕਾਰਪੋਰੇਟ ਜੰਕਸ਼ਨ ਆ, ਉਹਨਾਂ ਦੀ ਇੱਕ ਪਾਲਿਸੀ ਆ ਵੀ ਅੱਜ ਮਹਿੰਗਾ ਲੈ ਲਓ, ਇਹਦਾ ਬੇੜਾ ਬਿਠਾ ਦਿਓ ਵੇਰਕਾ ਦਾ, ਤੇ ਮੁੜ ਕੇ ਅਸੀਂ ਜਿਵੇਂ ਯੂਪੀ 'ਚ ਕੈਪਚਰ ਹੋਏ ਆ, ਗੁਜਰਾਤ 'ਚ ਕੈਪਚਰ ਆ, ਸਾਡੀ ਮੋਨੋਪੋਲੀ ਆ, ਮੋਨੋਪੋਲੀ ਬਣਾ ਕੇ ਤੇ ਫਿਰ ਮੁੜ ਕੇ ਚਾਹੇ ਚਾਲੀ ਰੁਪਏ ਨੂੰ ਚੱਕੀ ਜਾਣ। ਇਹ ਉਹਨਾਂ ਦੀ ਇੱਕ ਪਾਲਿਸੀ ਆ। ਬਿਲਕੁਲ
ਵੇਰਕਾ ਵਧਣ ਦਾ ਫਾਇਦਾ ਸਰਕਾਰ ਨੂੰ ਥੋੜੀ ਹੈ ਇੰਨਾ, ਕਿਸਾਨੀ ਨੂੰ ਫਾਇਦਾ ਸਿੱਧੇ ਤੌਰ ਤੇ ਜੁੜਿਆ ਹੋਇਆ, ਤੇ ਪੰਜਾਬ ਦੇ ਅਧਿਕਾਰਾਂ ਦੀ ਗੱਲ ਵੀ ਹੈ।
ਬਿਲਕੁਲ ਪੰਜਾਬ ਦੀ ਕਿਸਾਨੀ ਨੂੰ, ਹਾਂ ਬਿਲਕੁਲ ਸਿੱਧੇ ਤੌਰ ਤੇ, ਬਿਲਕੁਲ ਬਿਲਕੁਲ ਜੀ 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 ਜੀ
ਇੱਥੇ ਸਾਨੂੰ ਕਿਉਂ ਨਹੀਂ ਯਾਦ ਆ ਰਿਹਾ? ਮੈਂ ਇੱਥੇ ਗੱਲ ਕਰ ਰਿਹਾ, ਸਾਡੀ ਪੋਲੀਟੀਕਲ ਜਮਾਤ ਕੀ ਕਰਦੀ ਹੈ?
ਮੈਂ ਮੈਂ ਇਹ ਕਹਿਣਾ ਵੀ ਪਹਿਲੀਆਂ ਸਰਕਾਰਾਂ ਵੀ ਅਵੇਸਲੀਆਂ ਨੇ।
ਹਾਂ ਹਾਂ
ਇੱਕ ਵਾਰੀ ਤਾਂ ਉਹਨਾਂ ਨੂੰ ਇਹ ਲੱਗਣ ਲੱਗ ਗਿਆ ਵੀ ਵੇਰਕਾ ਤਾਂ ਵਿਕੀ ਹੋ ਜਾਣਾ, ਪਰ ਹੁਣ ਜਿਹੜੀਆਂ ਪ੍ਰੋਬਲਮਜ਼ ਖਾਸ ਕਰਕੇ ਸੋਸ਼ਲ ਮੀਡੀਆ ਦੇ ਜ਼ਰੀਏ ਬਾਹਰ ਆਉਣ ਲੱਗੀਆਂ ਨੇ, ਉਹਨੇ ਚਿੰਤਾ ਜ਼ਰੂਰ ਪੈਦਾ ਕੀਤੀ ਆ ਵੀ ਯਾਰ ਕਿਤੇ ਇਹ ਹੱਥੋਂ ਹੀ ਨਾ ਚਲੇ ਜਾਵੇ।
ਹਾਂ ਹਾਂ
ਬਿਲਕੁਲ
ਪਰ ਮੈਨੂੰ ਇਹ ਸਮਝ ਨਹੀਂ ਆਉਂਦੀ ਕਿ ਪੰਜਾਬ ਦੀ ਪਤਾ ਨਹੀਂ ਤਾਂ ਸਾਡੇ ਲੀਡਰ ਸੁਧਰੇ ਆ ਕਿ ਅਫਸਰਸ਼ਾਹੀ ਤੋਂ ਲਗਾਤਾਰ ਪੰਜਾਬ ਨੂੰ ਬਰਬਾਦ ਕਰਾਈ ਜਾਂਦੇ ਆ ਬਿਨਾਂ ਕੁਛ ਐਫਰਟ ਲਾਏ, ਜਿਵੇਂ ਸਰੈਂਡਰ ਕਰਿਆ ਵਾ ਹੁੰਦਾ।
ਜੀ ਜੀ ਹਾਂ ਬਿਲਕੁਲ ਬਿਲਕੁਲ
ਇਹ ਇਹ ਮੁੱਖ ਮੰਤਰੀ ਸਾਹਿਬ ਜੇ ਮੀਟਿੰਗ ਵੀ ਨਹੀਂ ਸੱਦ ਰਹੇ ਤਾਂ ਉਹਨਾਂ ਦਾ ਸਰੈਂਡਰ ਹੀ ਆ ਵੀ ਲੁੱਟ ਲਓ, ਫਿਰ ਕਿਸੇ ਨੇ ਤਾਂ ਲੁੱਟਣੀ ਹੈ।
ਜੀ। ਨਵਰੀਤ, ਵੇਰਕਾ ਦਾ ਇੱਕ ਵੱਡਾ ਅਫਸਰ ਆ, ਏ ਟੀ ਐਸ ਦੇ ਵਿੱਚ ਫਲੈਟ ਜਿਹੜਾ ਪੌਣੇ ਦੋ ਕਰੋੜ ਦਾ ਹੁਣੇ ਖਰੀਦਿਆ ਤਾਜ਼ਾ।
ਹਾਂ ਹਾਂ ਅੱਛਾ ਹੂੰ
ਤੁਸੀਂ ਲੁੱਟ ਦੇਖ ਲਓ ਵੀ ਕਿਸ ਲੈਵਲ ਦੀ ਆ। ਜਦੋਂ ਤੁਸੀਂ ਪੇਪਰ ਫਰੋਲੋਗੇ ਨਾ, ਤੁਹਾਨੂੰ ਸਾਰਾ ਕੁਝ ਬਾਹਰ ਨਿਕਲ ਕੇ ਆ ਜਾਊਗਾ। ਜਿਹੜੇ ਬੰਦੇ ਬੋਲਦੇ ਨੇ ਜਾਂ ਜਿਹੜੇ ਬੰਦੇ ਕਰਨਾ ਚਾਹੁੰਦੇ ਨੇ, ਉਹਨਾਂ ਨੂੰ ਰੋਕ ਦਿੱਤਾ ਜਾਂਦਾ ਜਾਂ ਪੋਲੀਟੀਕਲ ਪ੍ਰੈਸ਼ਰ ਉਹਨਾਂ ਪਰ, ਕਿਉਂਕਿ ਉਹ ਪੋਲੀਟੀਕਲ ਸਿਸਟਮ ਦੇ ਵਿੱਚੋਂ ਆਏ ਹੁੰਦੇ ਨੇ, ਉਹਨਾਂ ਨੂੰ ਕੰਮ ਨਹੀਂ ਕਰਨ ਦਿੱਤਾ ਜਾਂਦਾ।
ਹੂੰ ਹੂੰ
ਸਰਕਾਰ ਬਣੀ ਨੂੰ ਦੋ ਸਾਲ ਹੋ ਗਏ, ਸਰਕਾਰ ਤਾਂ ਜਿਹੜਾ ਹੈਗਾ ਪੰਜਾਬ ਦੇ ਮਾਣਯੋਗ ਮੁੱਖ ਮੰਤਰੀ ਸਾਹਿਬ ਕੋਲ, ਤੇ ਅਜੇ ਤੱਕ ਉਹਨਾਂ ਨੇ ਇੰਨੀ ਵੀ ਤਕਲੀਫ ਨਹੀਂ ਕੀਤੀ ਵੀ ਇੱਕ ਮੀਟਿੰਗ ਸੱਦ ਲੈਣ ਭਾਈ ਕੀ ਹੋ ਰਿਹਾ।
ਹਾਂ ਬਿਲਕੁਲ ਮੁੱਖ ਮੰਤਰੀ ਸਾਹਿਬ ਕੋਲ। ਹੂੰ
ਤੇ ਦਿੱਲੀ ਦੇ ਵਿੱਚ ਉਹਨਾਂ ਦੀ ਸਰਕਾਰ ਆ, ਹੁਣ ਜੇ ਦੋਨਾਂ ਸਟੇਟਾਂ ਦੇ ਵਿੱਚ ਉਹਨਾਂ ਦੀ ਸਰਕਾਰ ਆ, ਸਿਰਫ ਇੱਕ ਬੂਥ ਪ੍ਰੋਵਾਈਡ ਕਰਾਉਣੇ ਨੇ ਦਿੱਲੀ ਸਰਕਾਰ ਨੇ, ਤੇ ਦੁੱਧ ਜਿਹੜੀ ਹੈਗੀ ਆ ਉਹਦੀ ਜਿਹੜੀ ਸੇਲ ਹੈਗੀ ਆ ਉੱਥੇ ਮੈਨੂੰ ਲੱਗਦਾ ਚਾਹੇ ਦਸ ਲੱਖ ਲੀਟਰ ਵੇਚ ਲਓ ਤੁਸੀਂ ਦਿੱਲੀ ਦੇ ਵਿੱਚ।
ਹੂੰ ਹੂੰ ਹਾਂ।
ਹੁਣ ਤਾਂ ਐਮਸੀਡੀ ਵੀ ਉਹਨਾਂ ਕੋਲੇ ਆ, ਹੁਣ ਉਹ ਇਸ ਗੱਲ ਤੋਂ ਵੀ ਨਹੀਂ ਮੁੱਕਰ ਸਕਦੇ ਹਨਾ।
ਹਾਂ ਬਿਲਕੁਲ ਨਹੀਂ ਭੱਜ ਸਕਦੇ। ਹਾਂ
ਤੇ ਜੇ ਉਹ ਚੱਕਣ ਆਉਣ, ਭਗਵੰਤ ਮਾਨ ਸਾਹਿਬ ਗੱਲ ਕਰ ਲੈਣ ਦਿੱਲੀ ਦੇ, ਹਨਾ, ਗੱਲ ਤਾਂ ਸਾਰੀ ਇੰਟਰਸਟ ਦੀ ਆ, ਤੇ ਬਿਲਕੁਲ ਇਹਨੂੰ ਹੁਲਾਰਾ ਤਾਂ ਮਿਲ ਸਕਦਾ।
ਜੀ ਜੀ
ਅਮੂਲ ਜਦੋਂ ਕਰਨਾਟਕਾ 'ਚ ਐਂਟਰ ਕਰਦਾ, ਕਰਨਾਟਕਾ ਦਾ ਬ੍ਰਾਂਡ ਹੈ ਨੰਦਨੀ, ਅਮੂਲ ਪਹਿਲੇ ਨੰਬਰ ਤੇ ਆ, ਨੰਦਨੀ ਦੂਜੇ, ਠੀਕ ਹੈ, ਉਹਦੀ ਬਾਹਰ ਵੀ ਸਪਲਾਈ ਆ, ਸਟੇਟਾਂ 'ਚ ਵੀ ਆ।
ਜੀ ਜੀ ਹਾਂ, ਬਹੁਤ ਹਾਂ ਹਾਂ ਬਿਲਕੁਲ ਬਿਲਕੁਲ ਜੀ ਜੀ
ਐਂਟਰ ਕਰਦਾ, ਕਰਨਾਟਕਾ ਵਾਲੇ ਡਾਂਗਾਂ ਚੱਕ ਕੇ ਖੜੇ ਹੋ ਜਾਂਦੇ ਆ, ਕਹਿੰਦਾ ਸਹਿਕਾਰਤਾ ਦੇ ਵਿੱਚ ਇਹ ਤੁਹਾਡੀ ਗੁਜਰਾਤ ਐਂਟਰੀ ਅਸੀਂ ਨਹੀਂ ਹੋਣ ਦੇਣੀ, ਇਹ ਸਟੇਟ ਸਬਜੈਕਟ ਆ।
ਬਿਲਕੁਲ ਜੀ
ਇੱਕ ਪਾਸੇ ਤਾਂ ਉਹ ਸਟੇਟ ਆ, ਇੱਕ ਪਾਸੇ ਪੰਜਾਬ ਆ, ਵੀ ਅਸੀਂ ਯਾਰ ਵੀ ਬਾਈ ਯਾਰ ਹੈ, ਮਤਲਬ ਹਾਂ ਵੀ ਜਿਵੇਂ ਐ ਸਾਰਿਆਂ ਨੇ ਸੋਚ ਲਿਆ ਹੁੰਦਾ ਵੀ ਹੁਣ ਤਾਂ ਵੀ ਹੱਥ ਖੜੇ ਕਰਤੇ ਵੀ ਅਸੀਂ ਤਾਂ ਇੱਥੇ ਵਸਣਾ ਨਹੀਂ ਯਾਰ।
ਬਿਲਕੁਲ ਹਾਂ ਬਿਲਕੁਲ ਕੋਈ ਰਿਐਕਸ਼ਨ ਹੀ ਨਹੀਂ ਹੈਗਾ, ਕੋਈ ਰਿਐਕਸ਼ਨ ਨਹੀਂ, ਹੱਥ ਖੜੇ ਕਰਤੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹਨਾਂ ਨੂੰ ਇਹ ਵੀ ਪਤਾ ਇਹ ਕਿਸਾਨ ਹੀ ਗੁਰੂ ਘਰ ਦੇ ਵਿੱਚ ਸਿੱਖੀ 'ਚ ਵਿਸ਼ਵਾਸ ਕਰਦੇ ਨੇ, ਜਿਹੜੇ ਦੁੱਧ ਦੀ ਪ੍ਰੋਡਕਸ਼ਨ ਕਰਦੇ ਨੇ, ਪਰ ਉਹਨਾਂ ਦਾ ਆਪਣੇ ਘੀ ਖਰੀਦਣ ਦੀ ਬਜਾਏ ਦੇਗ ਲਈ ਜਾਂ ਹੋਰ ਪ੍ਰੋਡਕਟ ਖਰੀਦਣ ਦੀ ਬਜਾਏ ਯੂਪੀ ਤੋਂ ਆਉਂਦਾ।
ਹਾਂ,
ਕਦੇ ਗੋਵੰਸ਼ ਖਰੀਦ ਲਿਆ ਜੀ, ਕਦੇ ਗੋਵੰਸ਼ਿਕਾ ਖਰੀਦ ਲਿਆ ਜੀ, ਕਦੇ ਮਧੂਸੂਦਨ ਖਰੀਦ ਲਿਆ, ਕਦੇ ਫਲਾਣਾ ਖਰੀਦ ਲਿਆ। ਕਿਉਂ? ਕਿਉਂਕਿ ਕਰਪਸ਼ਨ ਦੋਨੇ ਲੈਵਲ ਦੇ ਉੱਤੇ ਆ। ਦੋਨਾਂ ਦੇ ਵਿੱਚ ਜਿਹੜੀ ਹੈਗੀ ਆ ਪੈਚਅਪ ਜਿਹੜਾ ਹੈਗਾ ਉਹ ਕਰਪਸ਼ਨ ਕਰਾਉਂਦੀ ਆ ਵੀ ਅਸੀਂ ਤੁਹਾਨੂੰ ਆਹ ਰੇਟ ਤੇ ਦਵਾਂਗੇ, ਐਨੇ ਟੀਨ ਦੇ ਨਾਲ ਐਨੇ ਟੀਨ ਫ੍ਰੀ ਜਿਹੜੇ ਆਉਣਗੇ, ਤੇ ਉੱਥੇ ਸੈਟਿੰਗ ਹੋ ਜਾਂਦੀ ਆ। ਹੁਣ ਵੇਰਕਾ 'ਚ ਪ੍ਰੋਬਲਮ ਇਹ ਆ ਵੀ ਵੇਰਕਾ ਇੱਕ ਤਾਂ ਕੁਆਲਿਟੀ ਵਾਈਜ਼ ਅਜੇ ਵੀ ਉਹਨਾਂ ਦਾ ਕਿਤੇ ਨਾ ਕਿਤੇ ਪ੍ਰੋਡਕਟ ਚੰਗਾ।
ਖਰੀਦਦਾ ਤਾਂ ਸਾਰੀ ਵੇਰਕਾ, ਪਰ ਮੈਂ ਯਾਰ ਇਹਨਾਂ ਦੁੱਧ ਬਹੁਤ ਛੇਤੀ ਖਰਾਬ ਹੁੰਦਾ ਵੇਰਕਾ ਦਾ।
ਹਾਂ ਬਿਲਕੁਲ
ਤਾਂ ਤੁਸੀਂ ਮੈਨੂੰ ਦੱਸਿਆ ਵੀ ਨਵਰੀਤ ਇਹੀ ਇਹ ਦੱਸਦਾ ਵੀ ਹਜੇ ਤੱਕ ਕੁਝ ਨਹੀਂ ਵਿੱਚ ਪਾਉਣ ਲੱਗੇ।
ਹਾਂ ਨਹੀਂ ਵਿੱਚ, ਕਿਉਂਕਿ ਜਿਹੜਾ ਦੁੱਧ ਖਰਾਬ ਹੋਏਗਾ ਇਟ ਮੀਨ ਜੋ ਦੁੱਧ ਆ ਜਿਹੜਾ ਨਹੀਂ ਖਰਾਬ ਹੋਏਗਾ ਫਿਰ ਉਹ ਤੁਹਾਨੂੰ ਸਮਝ ਲਓ ਵੀ ਕੈਮੀਕਲ ਹੀ ਪੀ ਰਹੇ ਹੋ ਤੁਸੀਂ ਆ, ਜਿੰਨੇ ਤੁਹਾਨੂੰ ਹੋਰ ਬ੍ਰਾਂਡ ਮਿਲਣਗੇ।
ਹੂੰ ਹੂੰ ਤੁਸੀਂ ਜੁੜੇ ਹੋ akhar ਦੇ ਨਾਲ ਤੇ ਮੈਂ ਹਾਂ navreet sivia. ਅੱਜ ਦਾ ਵਿਸ਼ਾ ਬਹੁਤ ਅਹਿਮ ਆ, ਗੱਲ ਕਰਾਂਗੇ ਅਸੀਂ ਵੇਰਕਾ ਦੀ। ਕਿਉਂ ਪੰਜਾਬ ਦਾ ਉਹ ਪ੍ਰੋਡਕਟ ਜਿਹੜਾ ਸਹਿਕਾਰਤਾ ਚ ਆਉਂਦਾ, ਜਿਹੜਾ ਸਾਡੇ ਸਹਿਯੋਗ ਨਾਲ ਚੱਲਦਾ, ਉਹ ਦਿਨੋਂ ਦਿਨ ਪਿੱਟ ਰਿਹਾ ਤੇ ਇੱਕ ਗੁਜਰਾਤ ਦਾ ਪ੍ਰੋਡਕਟ ਆ ਅਮੂਲ, ਉਹ ਦਿਨੋਂ ਦਿਨ ਚੜ੍ਹ ਰਿਹਾ। ਮੈਂ ਕਹਿਣਾ ਕਿਉਂ ਕੋਈ ਚੜ੍ਹ ਕਿਉਂ ਰਿਹਾ, ਇਹਦੀ ਗੱਲ ਨਾਲੋਂ ਜ਼ਿਆਦਾ ਅਸੀਂ ਪਿੱਟ ਕਿਉਂ ਰਹੇ ਹਾਂ, ਇਹਦੀ ਗੱਲ ਜ਼ਿਆਦਾ ਹੋਣੀ ਚਾਹੀਦੀ ਆ। ਮੁੱਦਾ balbir singh rajewal ਸਾਹਿਬ ਨੇ ਉਠਾਇਆ ਐਸ ਐਮ ਟੀ ਵੀ ਤੇ, ਮੈਂ ਉਹਨਾਂ ਦੀ ਇੰਟਰਵਿਊ ਦੇਖੀ ਸੀ, ਜਿਹਤੋਂ ਬਾਅਦ ਸਾਨੂੰ ਲੱਗਿਆ ਕਿ ਇਸ ਵਿਸ਼ੇ ਤੇ ਗੱਲ ਕਰਨੀ ਚਾਹੀਦੀ ਆ। ਮੇਰੇ ਨਾਲ ਤਰਲੋਚਨ ਸਿੰਘ ਲਾਲੀ ਨੇ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ
ਬਾਈ ਆਪਾਂ ਕਿਉਂਕਿ ਮੈਂ ਇੰਟਰੋ ਤਾਂ ਛੋਟੀ ਕਰਤੀ, ਗੱਲਾਂ ਇਹ ਤੇ ਬੋਲਣ ਨੂੰ ਬਹੁਤ ਆ, ਪਰ ਸ਼ੁਰੂ ਕਰਗੇ।
ਜੀ। ਜੀ।
ਵੇਰਕਾ ਪੰਜਾਬ ਦਾ ਇੱਕ ਵੱਡਾ ਨਾਮ ਆ। ਦਿੱਲੀ 'ਚ ਰਾਜੇਵਾਲ ਸਾਹਿਬ ਨੇ ਜਿਵੇਂ ਅੰਕੜੇ ਰੱਖੇ ਜਾਂ ਹੋਰ ਵੀ ਸੱਜਣਾ ਤੁਹਾਡੇ ਵਰਗੇ ਜਿਹੜੇ ਬਹੁਤ ਚਿਰ ਦੇ ਮੇਰੇ ਨਾਲ ਇਹ ਗੱਲਾਂ ਕਰਦੇ ਆ ਵੀ ਯਾਰ ਵੇਰਕਾ ਪਿੱਟ ਰਿਹਾ ਦਿਨੋਂ ਦਿਨ, ਅਮੂਲ ਵੱਡੀ ਮਾਰਕੀਟ ਆ, ਉਹ ਦਿਸਦਾ ਵੀ ਹੈ ਜੋ ਦੁਕਾਨਾਂ ਤੇ ਜਾਂਦੇ ਆ, ਹਾਵੀ ਹੋ ਰਿਹਾ।
ਜੀ ਜੀ ਹਾਂ ਬਿਲਕੁਲ ਬਿਲਕੁਲ ਬਿਲਕੁਲ।
ਕਾਰਨ ਕੀ ਆ ਬਾਈ ਇਹਦਾ? ਕੋਈ ਤੁਸੀਂ ਤਾਂ ਨੇੜੇ ਬੈਠੇ ਹੋ ਵੱਧ ਚੰਡੀਗੜ੍ਹ ਦੇ, ਤੁਹਾਨੂੰ ਤਾਂ ਵੱਧ ਸਮਝ ਆਉਂਦਾ ਉਹ, ਬਠਿੰਡੇ ਕੰਨੀ ਤਾਂ ਲੇਟ ਪਹੁੰਚਦੀ ਹੈ ਗੱਲ।
ਹਾਲਾਤੇ ਸਿਤਮ ਜਿਹੜੇ ਨੇ ਨਾ ਇਹ ਨੇ, ਵੇਰਕਾ ਛੋਟੇ ਪ੍ਰੋਡਕਟ ਤੋਂ ਇੱਕ ਅੰਮ੍ਰਿਤਸਰ ਜ਼ਿਲ੍ਹੇ ਦਾ ਪਿੰਡ ਆ, ਉੱਥੋਂ ਆਪਾਂ ਜਦੋਂ ਛੋਟੇ ਹੁੰਦੇ ਸੀ ਨਾ ਇੱਕ ਡੱਬਾ ਆਉਂਦਾ ਹੁੰਦਾ ਸੀ ਦੇਸੀ ਘਿਓ ਦਾ, ਉਹਦੇ ਉੱਪਰ ਇੱਕ ਜ਼ਿਮੀਂਦਾਰ ਨੱਚਦਾ ਦਿਖਾਉਂਦੇ ਸੀ, ਨਾਲ ਇੱਕ ਔਰਤ ਨੱਚਦੀ ਰੁਮਾਲ ਫੜ ਕੇ ਦਿਖਾਉਂਦੇ ਸੀ।
ਹਾਂ ਹਾਂ ਹਾਂ,
ਉਹ ਪੰਜਾਬ ਨੂੰ ਰੀਪ੍ਰਜੈਂਟ ਕਰਦੇ ਸੀਗੇ ਵੀ ਯਾਰ ਪੰਜਾਬ ਖੁਸ਼ਹਾਲ ਆ, ਅਸੀਂ ਆ ਦੁੱਧ ਘੀ ਖਾਂਦੇ ਨੇ।
ਠੀਕ ਹੈ।
ਤੇ ਵੇਰਕਾ ਦਾ ਅੱਜ ਵੀ ਜਿਹੜਾ ਕੁਆਲਿਟੀ ਪ੍ਰੋਡਕਟ ਆ, ਉਹ ਮੈਨੂੰ ਇਹ ਲੱਗਦਾ ਵੀ ਇੰਟਰਨੈਸ਼ਨਲ ਲੈਵਲ ਤੇ ਉਹਨੂੰ ਕੋਈ ਮੈਚ ਨਹੀਂ ਕਰ ਰਿਹਾ ਅਜੇ ਵੀ।
ਹੂੰ
ਪਰ ਜਿਹੜੀ ਮੈਨੇਜਮੈਂਟ ਹੈਗੀ ਆ ਵੇਰਕਾ ਦੀ, ਜਾਂ ਜਿਹੜਾ ਸਮੁੱਚਾ ਢਾਂਚਾ ਜਾਂ ਪ੍ਰਬੰਧ ਆ, ਜਾਂ ਜਿਹੜੇ ਉੱਪਰ ਆਈਏਐਸ ਬੈਠੇ ਨੇ, ਜਾਂ ਇੱਕ ਜਿਹੜੀ ਲੌਬੀ ਹੈਗੀ ਆ, ਉਹ ਇਸ ਨੂੰ ਤਬਾਹ ਕਰਨ ਵਾਲੇ ਪਾਸੇ ਹੁਣ ਤੁਰ ਪਈ ਆ।
ਹੂੰ
ਉਹਦੇ 'ਚ ਕਾਰਨ ਜਿਹੜੇ ਹੈਗੇ ਨੇ, ਇਹਦੇ ਭਵਿੱਖ 'ਚ ਵੀ ਹੈਗੇ ਨੇ ਜਿਹੜੇ ਸਾਡੇ ਸਾਹਮਣੇ ਆਉਣਗੇ, ਤੇ ਪਿੱਛੇ ਜਿਹੜੇ ਭੂਤਕਾਲ ਦੇ ਵਿੱਚ ਵੀ ਕਈ ਕਾਰਨ ਪਏ ਨੇ, ਪਿਛਲੀਆਂ ਸਰਕਾਰਾਂ ਦਾ ਵੀ ਇਹਦੇ ਵਿੱਚ ਯੋਗਦਾਨ ਰਿਹਾ।
ਹੂੰ
ਹੁਣ ਹਾਲਾਤ ਸਿਤਮ ਜਿਹੜੇ ਅੱਜ ਨੇ, ਤੁਸੀਂ ਇਹ ਦੇਖੋ ਵੀ ਚੇਅਰਮੈਨ ਲਾਤਾ ਉਹਦਾ ਪੰਜਾਬ ਦਾ ਮਿਲਕ ਫੈਡ ਦਾ ਨਰਿੰਦਰ ਸਿੰਘ ਸ਼ੇਰਗਿੱਲ, ਵੱਡਾ ਨਾਂ ਹੈ, ਉਹਦਾ ਫਾਦਰ ਸਾਹਿਬ ਸ਼੍ਰੋਮਣੀ ਕਮੇਟੀ ਦਾ, ਹਾਂ ਇਲੈਕਸ਼ਨ ਵੀ ਲੜੀ ਸੀ ਉਹਨਾਂ ਨੇ ਐਮਪੀ ਦੀ।
ਹੂੰ ਹੂੰ ਖਰੜ ਤੋਂ ਪਿਛਲੀ ਵਾਰ ਇਲੈਕਸ਼ਨ ਲੜੇ ਸੀ। ਹਾਂ ਹਾਂ
ਉਹ ਸੱਜਣ ਮੋਹਾਲੀ 'ਚ ਰਹਿੰਦਾ, ਮੋਹਾਲੀ ਮਿਲਕ ਪਲਾਂਟ ਜਿਹੜਾ ਅਜੇ ਵੀ ਥੋੜਾ ਪ੍ਰੋਫਿਟ ਦੇ ਵਿੱਚ ਆ, ਉੱਥੇ ਉਹਨੇ ਕਦੇ ਜ਼ਹਿਮਤ ਨਹੀਂ ਕੀਤੀ ਮੈਂ ਗੇੜਾ ਮਾਰਿਆ ਵਾਂ ਵੀ ਉੱਥੇ ਚੱਲਦਾ।
ਹੂੰ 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 ਨਹੀਂ, ਪਰ ਪਰ ਇਹ ਕੋਈ ਫੈਕਟ ਹੈ ਗੱਲ ਇਹ ਜਾਂ ਆਪਾਂ ਵੈਸੇ ਪਰਸੈਪਸ਼ਨ ਦੇ?
ਨਹੀਂ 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 ਇਹ ਫੈਕਟ ਆ, ਤੁਸੀਂ ਇਹਨੂੰ ਚੈੱਕ ਕਰ ਸਕਦੇ ਹੋ।
ਹਾਂ, ਓਕੇ, ਹਾਂ।
ਸਿਰਫ ਇੱਕ ਵਾਰੀ ਉਹਦੀ ਇੱਕ ਵੀਡੀਓ ਰਿਲੀਜ਼ ਹੁੰਦੀ ਆ, ਉੱਥੇ ਉਹ ਅਫਸਰਾਂ ਨੂੰ ਕਹਿ ਰਿਹਾ ਵੀ ਜੇ ਕੋਈ ਰਿਸ਼ਵਤ ਖਾਂਦਾ ਫੜਿਆ ਗਿਆ ਮੈਂ ਬਖਸ਼ਣਾ ਨਹੀਂ।
ਹੂੰ ਹੂੰ
ਤੇ ਰਿਸ਼ਵਤ ਉੱਥੇ ਰੋਜ਼ ਇੱਕ ਨਵਾਂ ਉੱਥੇ ਐਮੀ ਲਾਇਆ ਹੋਇਆ। ਮੈਂ ਤੁਹਾਨੂੰ ਮੋਹਾਲੀ ਪਲਾਂਟ ਦੀ, ਜਿਹੜਾ ਸਭ ਤੋਂ ਇਹਨਾਂ ਦਾ ਬੈਸਟ ਪਲਾਂਟ ਆ, ਜਿਹਦੀ ਪ੍ਰੋਡਕਸ਼ਨ ਸਭ ਤੋਂ ਜ਼ਿਆਦਾ ਤੇ ਸੇਲ ਸਭ ਤੋਂ ਜ਼ਿਆਦਾ, ਤੇ ਉਹਦਾ ਸਭ ਤੋਂ ਜ਼ਿਆਦਾ ਦੁੱਧ ਜਿਹੜਾ ਹੈਗਾ ਦਿੱਲੀ, ਸ਼ਿਮਲੇ ਵਰਗੇ ਸ਼ਹਿਰਾਂ ਦੇ ਵਿੱਚ ਜਾਂਦਾ।
ਹੂੰ ਹਾਂ, ਹੂੰ
ਤੁਸੀਂ ਜਦੋਂ ਰਾਜੇਵਾਲ ਸਾਹਿਬ ਨੂੰ ਸੁਣ ਰਹੇ ਸੀ, ਇਹ ਪਿਛਲੀ ਸਰਕਾਰ ਦੇ ਵਿੱਚ ਵੀ, ਜਿਹੜੀ ਕਾਂਗਰਸ ਸਰਕਾਰ ਦੇ ਵਿੱਚ, ਇਹਨਾਂ ਕੋਲ ਇੱਕ ਰਾਈ ਪਲਾਂਟ ਹੁੰਦਾ ਸੀ ਦਿੱਲੀ ਲਾਗੇ, ਹਾਂ ਰਾਈ ਇੰਡਸਟਰੀ ਏਰੀਆ, ਉੱਥੋਂ ਇੱਥੋਂ ਜਿਹੜਾ ਹੈਗਾ ਅਸੀਂ ਠੰਡਾ ਦੁੱਧ ਕਰਕੇ ਲਿਆਂਦੇ ਸੀ, ਉੱਥੇ ਪੈਕਿੰਗ ਹੋ ਕੇ ਦਿੱਲੀ ਦੇ ਏਰੀਏ ਵਿੱਚ ਜਾਂਦਾ ਸੀ।
ਠੀਕ ਹੈ ਜੀ, ਓਕੇ, ਠੀਕ ਹੈ ਜੀ।
ਤੇ ਉਹਨਾਂ ਦੇ ਵਿੱਚ ਕੁਝ ਡਾਇਰੈਕਟਰਾਂ ਨੇ ਐਫਰਟਸ ਕੀਤਾ ਵੀ ਯਾਰ ਸਾਡਾ ਨਾਂ ਹੋਣਾ ਚਾਹੀਦਾ, ਅਸੀਂ ਇਸ ਅਦਾਰੇ ਦੇ ਵਿੱਚ ਡਾਇਰੈਕਟਰ ਬਣੇ, ਨਹੀਂ ਤਾਂ ਵੈਸੇ ਡੰਮੀ ਡਾਇਰੈਕਟਰ ਹੁੰਦੇ ਨੇ ਵੀ ਪੋਲੀਟੀਕਲ ਬੰਦੇ ਆਪਣੇ ਬੰਦਿਆਂ ਨੂੰ ਜਿਤਾ ਜਤੂ ਕੇ ਬਣਾ ਲੈਂਦੇ ਨੇ, ਪਰ ਦੋ ਤਿੰਨ ਮੁੰਡੇ ਉੱਥੇ ਐਕਟਿਵ ਸੀਗੇ।
ਹੂੰ
ਉਹਨਾਂ ਨੇ ਘਰ ਘਰ ਸੈਂਪਲਿੰਗ ਕਰਾਈ ਜਾ ਕੇ, ਦੁੱਧ ਦੀ ਜਿਹੜੀ ਮਿਕਦਾਰ ਸੀ ਵਿਕਣ ਦੀ, ਉਹ ਸੱਤਰ ਹਜ਼ਾਰ ਲੀਟਰ ਪਰ ਡੇ ਤੋਂ ਉੱਪਰ ਟੱਪ ਗਈ ਦਿੱਲੀ ਦੇ ਵਿੱਚ।
ਦਿੱਲੀ ਦੇ ਵਿੱਚ।
ਅੱਜ ਹਾਲਾਤ ਇਹ ਨੇ ਵੀ ਸਤਾਰਾਂ ਹਜ਼ਾਰ, ਸੋਲਾਂ ਹਜ਼ਾਰ ਤੇ ਕਦੇ ਕਦੇ ਤਾਂ ਚੌਦਾਂ ਹਜ਼ਾਰ ਹੀ ਰਹਿ ਜਾਂਦਾ।
ਹੂੰ ਪਰ ਉਹ ਚ ਜਿਹੜੇ ਉੱਥੇ ਮੁੰਡੇ ਉਹ ਅਫਸਰ ਲਾਏ ਸੀ ਉਹਨਾਂ ਦੀ ਐਫਰਟ ਜ਼ਿਆਦਾ, ਡਾਇਰੈਕਟਰ ਲਾਏ, ਠੀਕ ਹੈ ਜਿਹੜੇ, ਹਾਂ, ਓਕੇ, ਹਾਂ
ਨਹੀਂ, ਡਾਇਰੈਕਟਰ ਜਿਹੜੇ ਚੁਣ ਕੇ ਆਏ ਹੋਏ ਸੀ, ਅਫਸਰ ਵੀ ਨਾਲ ਸਹਿਮਤ ਸੀ। ਜਦੋਂ ਡਾਇਰੈਕਟਰ ਐਕਟਿਵ ਹੈਗਾ, ਇੱਕ ਨੋਮੀਨੇਟ ਮੈਂਬਰ ਜਿਹੜਾ ਚੁਣ ਕੇ ਆਇਆ ਜਾਂ ਜਿੱਤ ਕੇ ਆਇਆ ਇਲੈਕਸ਼ਨ ਦੇ ਵਿੱਚੋਂ, ਇਲੈਕਟਡ ਮੈਂਬਰ ਹੈਗਾ, ਜਦੋਂ ਉਹ ਐਕਟਿਵ ਹੋਏਗਾ ਤੇ ਅਫਸਰ ਨੂੰ ਵੀ ਡਰ ਹੋਏਗਾ।
ਹਾਂ, ਬਿਲਕੁਲ, ਹੂੰ
ਪਰ ਕਾਰਨ ਕੀ ਹੋਏ ਵੀ ਇੱਕਦਮ ਜਿਹੜਾ ਰਾਈ ਵਾਲਾ ਪਲਾਂਟ ਉਹ ਬੰਦ ਕਰ ਦਿੱਤਾ ਗਿਆ, ਪਰ ਪ੍ਰੋਫਿਟ ਦੇ ਵਿੱਚ ਜਾਂਦਾ ਹੋਇਆ। ਹੁਣ ਇੱਥੋਂ ਕਾਰਨ ਲੱਭਣੇ ਪੈਣਗੇ।
ਹੂੰ
ਦੂਜਾ, ਸ਼ਿਮਲੇ ਨੂੰ ਜਿਹੜੀ ਹੈਗੀ ਆ ਕੁਆਂਟੀਟੀ ਉਹ ਵੀ ਘਟੀ, ਮਨਾਲੀ ਵਾਲੀ ਸਾਈਡ ਜਿਹੜੀ ਹੈਗੀ ਆ ਬਿਲਾਸਪੁਰ ਜਾਂ ਮੰਡੀ ਤੱਕ ਦੁੱਧ ਜਾਂਦਾ ਸਾਡਾ, ਈਵਨ ਕਿ ਗਾਂਹ ਜਾ ਕੇ ਦੁੱਧ ਖਰਾਬ ਹੋਣ ਦੇ ਚਾਂਸਸ ਵੀ ਘੱਟ ਜਾਂਦੇ ਆ, ਕਿਉਂਕਿ ਟੈਂਪਰੇਚਰ ਬੜਾ ਲੋ ਹੋ ਜਾਂਦਾ, ਸਾਨੂੰ ਡਿਸਟ੍ਰੀਬਿਊਟਰ ਨਹੀਂ ਲੱਭ ਰਿਹਾ।
ਹੂੰ ਹੂੰ ਹੂੰ
ਹਾਲਾਤ ਇਹ ਆ ਵੀ ਮੋਹਾਲੀ ਦੇ ਵਿੱਚ ਦੁੱਧ ਦੀ ਇੰਨੀ ਖਪਤ ਆ, ਜਿਹੜੇ ਵੱਡੇ ਡਿਸਟ੍ਰੀਬਿਊਟਰ ਆ ਜਾਂ ਜਿਹੜੇ ਵੱਡੇ ਰਿਟੇਲਰ ਵੀ ਨੇ, ਬਾਰਾਂ ਵਜੇ ਨੂੰ ਦੁੱਧ ਸਤਿ ਸ਼੍ਰੀ ਅਕਾਲ ਬੁਲਾ ਜਾਂਦਾ ਉਹਨਾਂ ਦੀਆਂ ਦੁਕਾਨਾਂ ਦੇ ਉੱਤੇ ਵੀ ਸਾਡੇ ਕੋਲ ਬਾਈ ਵੇਰਕਾ ਨਹੀਂ ਹੈਗਾ, ਹੋਰ ਪਏ ਨੇ ਪ੍ਰੋਡਕਟ।
ਹੂੰ ਹੂੰ
ਰੀਸ਼ਡਿਊਲ ਹੀ ਨਹੀਂ, ਕਿਉਂਕਿ ਮੈਨੇਜਮੈਂਟ ਇੰਨੀ ਮਾੜੀ ਹੋਈ ਹੋਈ ਆ, ਰੀਸ਼ਡਿਊਲ ਕੋਈ ਕਰਨਾ ਨਹੀਂ ਚਾਹੁੰਦਾ। ਈਵਨ ਕਿ ਮੋਹਾਲੀ ਦੇ ਵਿੱਚ ਦੁੱਧ ਜਿਹੜਾ ਹੈਗਾ ਸਰਕੂਲਰ ਕਰਨਾ ਜਾਂ ਉਹਦੀ ਡਿਲੀਵਰੀ ਦੇਣੀ ਬੜੀ ਸੌਖੀ ਆ, ਗੱਡੀਆਂ ਸ਼ਾਮ ਨੂੰ ਵੀ ਨਿਕਲ ਸਕਦੀਆਂ ਕਿਉਂਕਿ ਦੁੱਧ ਤਾਂ ਸਾਰਾ ਦਿਨ ਨਿਕਲਦਾ। ਇਹ ਬਹੁਤਾ ਜਿਹੜਾ ਬੇੜਾ ਬਿਠਾਇਆ, ਜਿਹੜੀ ਮੈਨੇਜਮੈਂਟ ਦੇ ਵਿੱਚ ਬਾਹਰਲੀਆਂ ਸਟੇਟਾਂ ਤੋਂ ਬੰਦੇ ਲਿਆ ਲਿਆ ਬਿਠਾ ਲਏ, ਚਾਹੇ ਉਹ ਐਮਈ ਸੈਕਸ਼ਨ ਆ, ਕੋਈ ਇੰਜੀਨੀਅਰਿੰਗ ਦਾ ਸੈਕਸ਼ਨ ਆ, ਚਾਹੇ ਪਰਚੇਜਿੰਗ ਦੇ ਵਿੱਚ ਹੈਗਾ।
ਸਿੱਧਾ ਅਸੀਂ ਕਹੀਏ ਜਿਹੜੇ ਅਫਸਰ ਬੈਠੇ ਆ, ਵੇਰਕਾ ਦੇ ਵਿੱਚ ਬੈਠੇ, ਖੁੱਲ ਕੇ ਕਹੀਏ।
ਹਾਂ, ਅਫਸਰ ਬੈਠੇ ਨੇ ਹਾਂ, ਬਿਲਕੁਲ ਬਿਲਕੁਲ। ਤੇ ਕੁਛ ਜਿਹੜਾ ਹੈਗਾ ਪੋਲੀਟੀਕਲ ਬੰਦਿਆਂ ਦਾ, ਹੁਣ ਤੁਸੀਂ ਦੇਖੋ ਸਰਕਾਰ ਬਣੀ ਨੂੰ ਦੋ ਸਾਲ ਹੋ ਗਏ, ਸਰਕਾਰ ਤਾਂ ਜਿਹੜਾ ਹੈਗਾ ਪੰਜਾਬ ਦੇ ਮਾਣਯੋਗ ਮੁੱਖ ਮੰਤਰੀ ਸਾਹਿਬ ਕੋਲ, ਤੇ ਅਜੇ ਤੱਕ ਉਹਨਾਂ ਨੇ ਇੰਨੀ ਵੀ ਤਕਲੀਫ ਨਹੀਂ ਕੀਤੀ ਵੀ ਇੱਕ ਮੀਟਿੰਗ ਸੱਦ ਲੈਣ ਭਾਈ ਕੀ ਹੋ ਰਿਹਾ। ਤੇ ਦਿੱਲੀ ਦੇ ਵਿੱਚ ਉਹਨਾਂ ਦੀ ਸਰਕਾਰ ਆ, ਹੁਣ ਜੇ ਦੋਨਾਂ ਸਟੇਟਾਂ ਦੇ ਵਿੱਚ ਉਹਨਾਂ ਦੀ ਸਰਕਾਰ ਆ, ਸਿਰਫ ਇੱਕ ਬੂਥ ਪ੍ਰੋਵਾਈਡ ਕਰਾਉਣੇ ਨੇ ਦਿੱਲੀ ਸਰਕਾਰ ਨੇ, ਤੇ ਦੁੱਧ ਜਿਹੜੀ ਹੈਗੀ ਆ ਉਹਦੀ ਜਿਹੜੀ ਸੇਲ ਹੈਗੀ ਆ ਉੱਥੇ ਮੈਨੂੰ ਲੱਗਦਾ ਚਾਹੇ ਦਸ ਲੱਖ ਲੀਟਰ ਵੇਚ ਲਓ ਤੁਸੀਂ ਦਿੱਲੀ ਦੇ ਵਿੱਚ।
ਨਾਲ ਮੈਨੂੰ ਲੱਗਦਾ ਬਹੁਤ ਵਾਜਬ ਤੁਸੀਂ ਸਵਾਲ ਉਠਾਇਆ, ਦਿੱਲੀ ਚ ਆਮ ਆਦਮੀ ਪਾਰਟੀ ਦੀ ਸਰਕਾਰ।
ਹਾਂ ਬਿਲਕੁਲ ਬਿਲਕੁਲ,
ਠੀਕ ਹੈ, ਹੁਣ ਤਾਂ ਐਮਸੀਡੀ ਵੀ ਉਹਨਾਂ ਕੋਲੇ ਆ, ਹੁਣ ਉਹ ਇਸ ਗੱਲ ਤੋਂ ਵੀ ਨਹੀਂ ਮੁੱਕਰ ਸਕਦੇ ਹਨਾ, ਤੇ ਜੇ ਉਹ ਚੱਕਣ ਆਉਣ ਭਗਵੰਤ ਮਾਨ ਸਾਹਿਬ ਗੱਲ ਕਰ ਲੈਣ ਦਿੱਲੀ ਦੇ, ਹਨਾ, ਗੱਲ ਤਾਂ ਸਾਰੀ ਇੰਟਰਸਟ ਦੀ ਆ, ਤੇ ਬਿਲਕੁਲ ਇਹਨੂੰ ਹੁਲਾਰਾ ਤਾਂ ਮਿਲ ਸਕਦਾ।
ਹਾਂ ਨਹੀਂ ਭੱਜ ਸਕਦੇ। ਹਾਂ ਜੀ, ਨਹੀਂ, ਮੈਂ ਉਹੀ ਉਹੀ ਵਾਰ-ਵਾਰ ਆਪਾਂ ਗੱਲ ਕਰ ਰਹੇ ਨੇ ਨਾ ਵੀ ਕਰਨਾ ਹੀ ਨਹੀਂ ਚਾਹੁੰਦੇ, ਕੋਈ ਧਿਆਨ ਹੀ ਨਹੀਂ ਇਸ ਪਾਸੇ। ਤੁਸੀਂ ਯੂਪੀ ਦੇ ਵਿੱਚ ਕੱਲ ਰਾਜੇਵਾਲ ਸਾਹਿਬ ਦੱਸ ਰਹੇ ਸੀ, ਉਹ ਬਿਲਕੁਲ ਫੈਕਟ ਆ ਗੱਲ ਵੀ ਯੂਪੀ ਦੇ ਵਿੱਚ ਜਿਹੜਾ ਸਹਿਕਾਰੀ ਅਦਾਰਾ ਸੀ ਉਹ ਤਾਂ ਭੱਠਾ ਬਹਿ ਗਿਆ, ਮੁੜ ਕੇ ਸਾਰਾ ਕੁਝ ਚੱਕ ਕੇ ਮੁੱਲ ਨੂੰ ਦੇਤਾ। ਉਹ ਮੁੱਲ ਜਿਹੜੀ ਹੈਗੀ ਆ ਗੁਜਰਾਤ ਦੇ ਵਿੱਚ ਕੋਆਪਰੇਟਿਵ ਹੈਗੀ ਆ, ਬਾਹਰ ਆ ਕੇ ਕਾਰਪੋਰੇਟ ਹੋ ਜਾਂਦੀ ਆ। ਉਹਦੇ ਜਿਹੜਾ ਹੈਗਾ ਉਹ ਜਿਹੜਾ ਇੱਥੇ ਦਾ ਮੁਨਾਫਾ ਹੈਗਾ ਉਹ ਪ੍ਰੋਡਿਊਸਰਾਂ ਨੂੰ ਨਹੀਂ ਜਾਂਦਾ ਉੱਥੇ, ਸਿਰਫ ਗੁਜਰਾਤ ਦਾ ਜਿਹੜਾ ਹੈਗਾ ਮੁਨਾਫਾ ਉੱਥੇ ਦੇ ਕਿਸਾਨਾਂ ਨੂੰ ਜਾਂਦਾ। ਹੁਣ ਤਾਲਮੇਲ ਦੀ ਕਮੀ ਕਿੱਥੇ ਆ? ਪੰਜਾਬ ਦਾ ਅਦਾਰਾ ਹੋਵੇ, ਪੰਜਾਬ ਦੇ ਕਿਸਾਨਾਂ ਦਾ ਦੁੱਧ ਹੋਵੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਾਰੀਆਂ ਸਰਕਾਰਾਂ 'ਚ ਨੁਕਸ ਰਿਹਾ। ਮੈਂ ਇਹ ਨਹੀਂ ਕਹਿੰਦਾ ਵੀ ਹੁਣ ਵਾਲੀ 'ਚ, ਪਿਛਲੀ ਅਕਾਲੀਆਂ ਦੀ ਸਰਕਾਰ ਵੇਲੇ ਤੁਸੀਂ ਪੁੱਛ ਲਿਓ ਵੀ ਕਿੰਨਾ ਕੁ ਵੇਰਕਾ ਦਾ ਕੀ ਖਰੀਦਦੇ ਆ, ਜੇ ਉਹਨਾਂ ਨੂੰ ਕੁਐਸਚਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹਨਾਂ ਨੂੰ ਇਹ ਵੀ ਪਤਾ ਇਹ ਕਿਸਾਨ ਹੀ ਗੁਰੂ ਘਰ ਦੇ ਵਿੱਚ ਸਿੱਖੀ 'ਚ ਵਿਸ਼ਵਾਸ ਕਰਦੇ ਨੇ ਜਿਹੜੇ ਦੁੱਧ ਦੀ ਪ੍ਰੋਡਕਸ਼ਨ ਕਰਦੇ ਨੇ, ਪਰ ਉਹਨਾਂ ਦਾ ਆਪਣੇ ਘੀ ਖਰੀਦਣ ਦੀ ਬਜਾਏ ਦੇਗ ਲਈ ਜਾਂ ਹੋਰ ਪ੍ਰੋਡਕਟ ਖਰੀਦਣ ਦੀ ਬਜਾਏ ਯੂਪੀ ਤੋਂ ਆਉਂਦਾ।
ਕੌਣ?
ਕਦੇ ਗੋਵੰਸ਼ ਖਰੀਦ ਲਿਆ ਜੀ, ਕਦੇ ਗੋਵੰਸ਼ਿਕਾ ਖਰੀਦ ਲਿਆ ਜੀ, ਕਦੇ ਮਧੂਸੂਦਨ ਖਰੀਦ ਲਿਆ, ਕਦੇ ਫਲਾਣਾ ਖਰੀਦ ਲਿਆ। ਕਿਉਂ? ਕਿਉਂਕਿ ਕਰਪਸ਼ਨ ਦੋਨੇ ਲੈਵਲ ਦੇ ਉੱਤੇ ਆ, ਦੋਨਾਂ ਦੇ ਵਿੱਚ ਜਿਹੜੀ ਹੈਗੀ ਆ ਪੈਚਅਪ ਜਿਹੜਾ ਹੈਗਾ ਉਹ ਕਰਪਸ਼ਨ ਕਰਾਉਂਦੀ ਆ ਵੀ ਅਸੀਂ ਤੁਹਾਨੂੰ ਆਹ ਰੇਟ ਤੇ ਦਵਾਂਗੇ, ਐਨੇ ਟੀਨ ਦੇ ਨਾਲ ਐਨੇ ਟੀਨ ਫ੍ਰੀ ਜਿਹੜੇ ਆਉਣਗੇ, ਤੇ ਉੱਥੇ ਸੈਟਿੰਗ ਹੋ ਜਾਂਦੀ ਆ। ਹੁਣ ਵੇਰਕਾ 'ਚ ਪ੍ਰੋਬਲਮ ਇਹ ਆ ਵੀ ਵੇਰਕਾ ਇੱਕ ਤਾਂ ਕੁਆਲਿਟੀ ਵਾਈਜ਼ ਅਜੇ ਵੀ ਉਹਨਾਂ ਦਾ ਕਿਤੇ ਨਾ ਕਿਤੇ ਪ੍ਰੋਡਕਟ ਚੰਗਾ।
ਤੇ ਮੈਂ ਤੁਹਾਨੂੰ ਨਹੀਂ ਜਦੋਂ ਫੋਨ ਕਰਿਆ, ਮੈਂ ਗੱਲ ਹੋਈ ਵੇਰਕਾ ਬਾਰੇ ਕੋਈ ਸਾਡੀ, ਮੈਂ ਪਰ ਬਾਈ ਯਾਰ ਖਰੀਦਦਾ ਤਾਂ ਸਾਰੀ ਵੇਰਕਾ, ਪਰ ਮੈਂ ਯਾਰ ਇਹਨਾਂ ਦੁੱਧ ਬਹੁਤ ਛੇਤੀ ਖਰਾਬ ਹੁੰਦਾ।
ਹਾਂ ਬਿਲਕੁਲ,
ਵੇਰਕਾ ਦਾ। ਤਾਂ ਤੁਸੀਂ ਮੈਨੂੰ ਦੱਸਿਆ ਵੀ ਨਵਰੀਤ ਇਹੀ ਇਹ ਦੱਸਦਾ ਵੀ ਹਜੇ ਤੱਕ ਕੁਝ ਨਹੀਂ ਵਿੱਚ ਪਾਉਣ।
ਹਾਂ ਨਹੀਂ ਵਿੱਚ, ਕਿਉਂਕਿ ਜਿਹੜਾ ਦੁੱਧ ਖਰਾਬ ਹੋਏਗਾ ਇਟ ਮੀਨ ਜੋ ਦੁੱਧ ਆ ਜਿਹੜਾ ਨਹੀਂ ਖਰਾਬ ਹੋਏਗਾ ਫਿਰ ਉਹ ਤੁਹਾਨੂੰ ਸਮਝ ਲਓ ਵੀ ਕੈਮੀਕਲ ਹੀ ਪੀ ਰਹੇ ਹੋ ਤੁਸੀਂ ਆ, ਜਿੰਨੇ ਤੁਹਾਨੂੰ ਹੋਰ ਬ੍ਰਾਂਡ ਮਿਲਣਗੇ।
ਤੇ ਤੁਸੀਂ ਹਰੇਕ ਚੌਂਕ ਦੇ ਵਿੱਚ ਅਮੁੱਲ ਦੀ ਆਈਸਕ੍ਰੀਮ ਵਾਲੀ ਰੇਹੜੀ, ਕੁਲਫੀ ਵਾਲੀ ਰੇਹੜੀ ਹੈ, ਇਹ ਵੀ ਬਣਾਉਂਦੇ ਨੇ। ਕਦੇ ਦੇਖਿਆ ਵੀ ਵੇਰਕਾ ਦੀ ਰੇਹੜੀ ਖੜੀ ਹੋਵੇ?
ਹੂੰ ਬਹੁਤ ਘੱਟ।
ਕਿਉਂਕਿ ਇਹ ਜਿਹੜਾ ਸਾਰਾ ਹੈਗਾ ਪ੍ਰਬੰਧ ਭਾਰ ਜਿਹੜਾ ਅੰਦਰ ਹੈਗਾ, ਇਹਨਾਂ ਚੋਂ ਸਭ ਤੋਂ ਲੀਡਿੰਗ ਪਲਾਂਟ ਹੈਗਾ ਮੋਹਾਲੀ ਦਾ। ਇੱਕ ਮੈਂ ਤੁਹਾਨੂੰ ਹੋਰ ਦੱਸ ਦਿੰਦਾ ਨਵੀਂ ਹਾਸੋਹੀਣੀ, ਚੰਡੀਗੜ੍ਹ ਦੇ ਵਿੱਚ ਆਈਸਕ੍ਰੀਮ ਬਣਾਉਂਦੇ ਸੀ ਇਹ, ਚੰਡੀਗੜ੍ਹ ਦੇ ਵਿੱਚ ਆਈਸਕ੍ਰੀਮ ਦੀ ਖਪਤ ਆ, ਤੇ ਵੇਰਕਾ ਦਾ ਪ੍ਰੋਡਕਟ ਕੁਆਲਿਟੀ ਪ੍ਰੋਡਕਟ ਹੋਣ ਕਰਕੇ ਮਹਿੰਗਾ ਵੀ ਵਿਕਦਾ ਸੀਗਾ, ਉਹ ਚੱਕ ਕੇ ਬਠਿੰਡੇ ਲੈ ਗਏ।
ਠੀਕ ਹੈ ਜੀ। ਹੂੰ <laughs>
ਉੱਥੋਂ ਟਰਾਂਸਪੋਰਟੇਸ਼ਨ ਵੀ ਪੈਣੀ ਆ, ਆਉਣਾ ਮਾਲ ਇੱਥੇ ਉੱਥੋਂ ਬੰਦ ਕਰ ਦਿੱਤਾ।
ਹਾਂ।
ਇਸ ਕਰਕੇ ਇਹ ਸਾਰਾ ਜਿਹੜਾ ਚੈਪਟਰ ਹੈਗਾ ਸਹਿਕਾਰਤਾ, ਜੇ ਹਾਲਾਤ ਇਹੀ ਰਹੇ ਤੇ ਹੁਣ ਅਮੁੱਲ ਕੀ ਕਰਦਾ?
ਹੂੰ
ਅਮੁੱਲ ਨੇ ਮੈਨੂੰ ਲੱਗਦਾ ਪੈਂਤੀ ਹਜ਼ਾਰ ਪੰਜਾਹ ਹਜ਼ਾਰ ਲੀਟਰ ਤੱਕ ਉਹ ਦੁੱਧ ਵੇਚਦਾ ਪੰਜਾਬ 'ਚ, ਉਹਨੂੰ ਦੋ ਰੁਪਏ ਦੇਣੇ ਵੀ ਔਖੇ ਨਹੀਂ, ਕਿਉਂਕਿ ਕਾਰਪੋਰੇਟ ਜੰਕਸ਼ਨ ਆ, ਉਹਨਾਂ ਦੀ ਇੱਕ ਪਾਲਿਸੀ ਆ ਵੀ ਅੱਜ ਮਹਿੰਗਾ ਲੈ ਲਓ, ਇਹਦਾ ਬੇੜਾ ਬਿਠਾ ਦਿਓ ਵੇਰਕਾ ਦਾ, ਤੇ ਮੁੜ ਕੇ ਅਸੀਂ ਜਿਵੇਂ ਯੂਪੀ 'ਚ ਕੈਪਚਰ ਹੋਏ ਆ, ਗੁਜਰਾਤ 'ਚ ਕੈਪਚਰ ਆ, ਸਾਡੀ ਮੋਨੋਪੋਲੀ ਆ, ਮੋਨੋਪੋਲੀ ਬਣਾ ਕੇ ਤੇ ਫਿਰ ਮੁੜ ਕੇ ਚਾਹੇ ਚਾਲੀ ਰੁਪਏ ਨੂੰ ਚੱਕੀ ਜਾਣ।
ਹੂੰ ਹੂੰ ਹੂੰ
ਇਹ ਉਹਨਾਂ ਦੀ ਇੱਕ ਪਾਲਿਸੀ ਆ। ਪਰ ਵੇਰਕਾ ਕੋਲ ਐਡਾ ਬੜਾ ਇਨਫਰਾਸਟ੍ਰਕਚਰ ਹੁੰਦੇ ਹੋਏ ਵੀ ਹੁਣ ਇੱਥੇ ਸਾਡੇ ਫਤਿਹਗੜ੍ਹ ਸਾਹਿਬ ਦੇ ਵਿੱਚ ਇੱਕ ਪਲਾਂਟ ਲੱਗਿਆ ਵੱਡਾ, ਉਹਨੂੰ ਮਦਰ ਪਲਾਂਟ ਵੀ ਕਹਿੰਦੇ ਆ, ਚਾਰ ਸੌ ਕਰੋੜ ਰੁਪਈਆ ਉਹਦੇ ਪਰ ਲਾਇਆ ਪਲੱਸ ਆ। ਉਹ ਤੋਂ ਪਹਿਲਾਂ ਇੱਕ ਪਲਾਂਟ ਫੇਲ ਹੋਇਆ ਪ੍ਰਾਈਵੇਟ ਕੰਪਨੀ ਦਾ, ਡੇਰਾਬੱਸੀ ਰੋਡ ਦੇ ਉੱਤੇ ਮਿਲਕ ਟਾਈਮ ਹੁੰਦੀ ਸੀ ਕੰਪਨੀ, ਉਹ ਮੈਨੂੰ ਲੱਗਦਾ ਪੰਜਾਹ ਸੱਠ ਕਰੋੜ ਚ ਮਿਲਦਾ ਸੀ, ਅਫਸਰਾਂ ਨੇ ਪਾਸ ਨਹੀਂ ਹੋਣ ਦਿੱਤਾ, ਕਿਉਂਕਿ ਜਿਹੜੀ ਰਿਸ਼ਵਤ ਆ ਜਾਂ ਜਿਹੜੀ ਚੋਰ ਮੇਰੀ ਆ ਉਹਦੇ ਵਿੱਚ ਨਹੀਂ ਆਉਣੀ ਸੀ, ਕਿਉਂਕਿ ਸਿੱਧੀ ਡੀਲ ਸੀਗੀ। ਉਹ ਉਸ ਪਲਾਂਟ ਨੂੰ ਵੀ ਚਲਾਇਆ ਜਾ ਸਕਦਾ ਸੀ, ਉਹਦੀ ਮਸ਼ੀਨਰੀ ਬਹੁਤ ਕੰਮ ਦੀ ਸੀਗੀ, ਪਰ ਇਸ ਪਾਸੇ ਕਿਸੇ ਦਾ ਧਿਆਨ ਨਹੀਂ। ਹੁਣ ਤੁਹਾਨੂੰ ਇੱਕ ਨਵੀਂ, ਮੇਰੇ ਕੋਲ ਉਹਦਾ ਡਾਟਾ ਵੀ ਹੈਗਾ, ਮੇਰੇ ਕੋਲ ਉਹਦੇ ਪੇਪਰ ਵੀ ਆ ਗਏ ਆ। ਇੱਕ ਆਪਣੇ ਜਿਹੜਾ ਏਅਰ ਰਸਲ ਹੁੰਦਾ ਜਾਂ ਜਿਹੜਾ ਆਪਾਂ ਆਪਣੇ ਫੈਕਟਰੀਆਂ ਦੇ ਬਾਹਰ ਜਾਂ ਦੁਕਾਨਾਂ ਦੇ ਬਾਹਰ ਉਹ ਹਵਾ ਵੱਜਦੀ ਆ ਵੀ ਮੱਖੀ ਮੱਛਰ ਤੇ ਜਿਹੜਾ ਇੱਕ ਹੌਟ ਤੇ ਕੋਲਡ ਦਾ ਡਿਫਰੈਂਸ ਬਣਿਆ ਰਹੇ ਜਦੋਂ ਆਪਾਂ ਐਂਟਰ ਕਰਦੇ ਹਾਂ।
ਹੂੰ ਹਾਂ, ਜਦੋਂ ਐਂਟਰ ਕਰਦੇ ਹਵਾ ਜੀ ਸਿਰ ਨੂੰ ਵੱਜਦੀ ਆ।
ਹਾਂ, ਪਿਛਲੀ ਵਾਰ ਉਹ ਗਿਆਰਾਂ ਹਜ਼ਾਰ ਨੂੰ ਖਰੀਦਿਆ, ਐਤਕੀ ਮੋਹਾਲੀ ਦੇ ਐਮਈ ਸਾਹਿਬ ਨੇ ਉੱਥੋਂ ਮੰਗਵਾਇਆ ਬੰਬੇ ਤੋਂ, ਅੱਜ ਉਹ ਪੱਚੀ ਹਜ਼ਾਰ ਤੋਂ ਲੈ ਕੇ ਪੈਂਤੀ ਹਜ਼ਾਰ ਤੱਕ ਦੀ ਪਰਚੇਜਿੰਗ ਆ।
ਹੂੰ ਹੂੰ
ਤੁਸੀਂ ਹੁਣ ਇਹ ਇਹ ਡਿਫਰੈਂਸ ਨੂੰ ਉਹਦੀ ਬਦਲੀ ਹੋ ਗਈ, ਮੈਂ ਹੁਣ ਨਾਂ ਨਹੀਂ ਲੈਣਾ ਚਾਹੁੰਦਾ, ਸ਼ਾਇਦ ਤੁਹਾਡੇ ਚੈਨਲ ਰਾਹੀਂ ਸੁਣ, ਉਹਦੀ ਬਦਲੀ ਹੋ ਗਈ, ਤੀਜੇ ਦਿਨ ਉਹਨੇ ਬਦਲੀ ਵੀ ਰਕਾ ਲਈ।
ਹੂੰ ਹੂੰ
ਪਹਿਲਾਂ ਉਹ ਜਿੱਥੋਂ ਆਇਆ ਉੱਥੇ ਵੀ ਆਹੀ ਰੌਲਾ ਸੀ। ਇਹ ਇਹ ਸਾਰੇ ਜਿਹੜੇ ਨੇ ਕਿਤੇ ਨਾ ਕਿਤੇ ਅਦਾਰੇ ਨੂੰ ਜਿਹੜੀ ਮੈਨੇਜਮੈਂਟ ਹੈਗੀ ਆ, ਖਾਸ ਕਰਕੇ ਜਿਹੜੀ ਬਿਊਰੋਕ੍ਰੇਸੀ ਆ, ਉਹ ਤਬਾਹ ਕਰਨ ਵਾਲੇ ਪਾਸੇ ਤੁਲੀ ਹੋਈ ਆ।
ਦੇਖੋ, ਮੈਨੂੰ ਇੱਕ ਗੱਲ ਤਾਂ ਪੰਜਾਬ ਬਾਰੇ ਜਿੰਨੀ ਕੁ ਮੈਨੂੰ ਸਮਝ ਆਉਂਦੀ ਆ, ਅਸੀਂ ਗੱਲ ਕਰ ਲੈਂਦੇ ਆ ਰਾਜਨੇਤਾਵਾਂ ਦੀ, ਅਸੀਂ ਕਹਿੰਦੇ ਹਾਂ ਕੈਪਟਨ ਮਾੜਾ, ਬਾਦਲ ਮਾੜੇ ਆ, ਭਗਵੰਤ ਮਾਨ ਮਾੜਾ, ਪਰ ਜਿਹੜੇ ਇੱਥੇ ਬੈਠੇ ਆ ਅਸਲ 'ਚ ਅਫਸਰ, ਉਹਨਾਂ ਬਾਰੇ ਕੋਈ ਵੀ ਗੱਲ ਪਤਾ ਹੀ ਨਹੀਂ ਕਿਉਂ ਪੰਜਾਬ ਦੇ ਵਿੱਚ ਹੁੰਦੀ।
ਜੀ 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 ਜੀ
ਅਫਸਰਸ਼ਾਹੀ ਪੰਜਾਬ ਦਾ ਐਡਾ ਵੱਡਾ ਰੱਬ ਹੈ।
ਜੀ
ਨਿਊ ਚੰਡੀਗੜ੍ਹ ਵਾਲੇ ਪਾਸੇ ਨੂੰ ਤਾਂ ਨੂੰ ਪਹਾੜ ਚੜਨ ਲੱਗ ਜਾਓ, ਤੁਹਾਨੂੰ ਕਿਸੇ ਲੀਡਰ ਦਾ ਫਾਰਮ ਹਾਊਸ ਦਿਸੇ ਨਾ ਦਿਸੇ, ਅਫਸਰਾਂ ਦੇ ਦਿਸਣਗੇ ਆ।
ਜੀ ਹਾਂ ਬਿਲਕੁਲ। ਆ ਵੀ ਆ ਫਲਾਣੇ ਆਈ ਜੀ ਸਾਹਿਬ ਦਾ, ਇਹ ਏ ਆਰ ਸਾਹਿਬ ਦਾ, ਇਹ ਸਾਰਾ ਐਮ ਡੀ ਸਾਹਿਬ ਦਾ ਸਭ।
ਹਾਂ ਹਾਂ, ਪਰ ਮੈਨੂੰ ਇਹ ਸਮਝ ਨਹੀਂ ਆਉਂਦੀ ਕਿ ਪੰਜਾਬ ਦੀ ਪਤਾ ਨਹੀਂ ਤਾਂ ਸਾਡੇ ਲੀਡਰ ਸਿੱਧਰੇ ਆ ਕਿ ਅਫਸਰਸ਼ਾਹੀ ਤੋਂ ਲਗਾਤਾਰ ਪੰਜਾਬ ਨੂੰ ਬਰਬਾਦ ਕਰਾਈ ਜਾਂਦੇ ਆ ਬਿਨਾਂ ਕੁਛ ਐਫਰਟ ਲਾਏ, ਜਿਵੇਂ ਸਰੈਂਡਰ ਕਰਿਆ ਵਾ ਹੁੰਦਾ।
ਹਾਂ ਬਿਲਕੁਲ ਜੀ ਜੀ ਹਾਂ ਬਿਲਕੁਲ ਬਿਲਕੁਲ
ਇਹ ਇਹ ਮੁੱਖ ਮੰਤਰੀ ਸਾਹਿਬ ਜੇ ਮੀਟਿੰਗ ਵੀ ਨਹੀਂ ਸੱਦ ਰਹੇ ਤਾਂ ਉਹਨਾਂ ਦਾ ਸਰੈਂਡਰ ਹੀ ਆ ਵੀ ਲੁੱਟ ਲਓ ਫਿਰ।
ਜੀ
ਕਿਸੇ ਨੇ ਤਾਂ ਲੁੱਟਣੀ ਹੈ।
ਨਵਰੀਤ, ਵੇਰਕਾ ਦਾ ਇੱਕ ਵੱਡਾ ਅਫਸਰ ਆ, ਏ ਟੀ ਐਸ ਦੇ ਵਿੱਚ ਫਲੈਟ ਜਿਹੜਾ ਪੌਣੇ ਦੋ ਕਰੋੜ ਦਾ ਹੁਣੇ ਖਰੀਦਿਆ ਤਾਜ਼ਾ।
ਹਾਂ ਹਾਂ ਅੱਛਾ।
ਤੁਸੀਂ ਲੁੱਟ ਦੇਖ ਲਓ ਵੀ ਕਿਸ ਲੈਵਲ ਦੀ ਆ।
ਹੂੰ
ਜਦੋਂ ਤੁਸੀਂ ਪੇਪਰ ਫਰੋਲੋਗੇ ਨਾ, ਤੁਹਾਨੂੰ ਸਾਰਾ ਕੁਝ ਬਾਹਰ ਨਿਕਲ ਕੇ ਆ ਜਾਊਗਾ। ਜਿਹੜੇ ਬੰਦੇ ਬੋਲਦੇ ਨੇ ਜਾਂ ਜਿਹੜੇ ਬੰਦੇ ਕਰਨਾ ਚਾਹੁੰਦੇ ਨੇ, ਉਹਨਾਂ ਨੂੰ ਰੋਕ ਦਿੱਤਾ ਜਾਂਦਾ ਜਾਂ ਪੋਲੀਟੀਕਲ ਪ੍ਰੈਸ਼ਰ ਉਹਨਾਂ ਪਰ, ਕਿਉਂਕਿ ਉਹ ਪੋਲੀਟੀਕਲ ਸਿਸਟਮ ਦੇ ਵਿੱਚੋਂ ਆਏ ਹੁੰਦੇ ਨੇ, ਉਹਨਾਂ ਨੂੰ ਕੰਮ ਨਹੀਂ ਕਰਨ ਦਿੱਤਾ ਜਾਂਦਾ।
ਹੂੰ ਹੂੰ ਹੂੰ
ਜਿਵੇਂ ਮੈਂ ਦੱਸਿਆ ਵੀ ਦੋ ਤਿੰਨ ਡਾਇਰੈਕਟਰ ਪਿਛਲੀ ਟਰਮ ਦੇ ਵਿੱਚ ਉਹ ਵਿਚਾਰੇ ਦਿੱਲੀ ਜਬਦੇ ਰਹੇ, ਲੋਕਾਂ ਦੇ ਘਰਾਂ ਤੱਕ ਵੀ ਸੈਂਪਲ ਦੱਸਿਆ ਵੀ ਭਾਈ ਸਾਡੇ ਦੁੱਧ ਦੇ ਵਿੱਚ ਆਏ, ਆਹ ਦੁੱਧ ਦੇ ਵਿੱਚ ਆਏ, ਆਹ ਦੁੱਧ ਪੀਓਗੇ ਤੁਹਾਨੂੰ ਇਹਦੇ ਨਾਲ ਇਹ ਜਿਹੜਾ ਹੈਲਥ ਜਿਹੜੀ ਹੈਗੀ ਆ ਥੋੜੀ ਚੰਗੀ ਰਹੇਗੀ, ਦੁੱਧ ਦੀ ਸੇਲ ਵਧੀ।
ਹੂੰ ਹੂੰ
ਜਦੋਂ ਉਹਨਾਂ ਦਾ ਪੀਰੀਅਡ ਖਤਮ ਹੋ ਗਿਆ, ਹੁਣ ਹਾਲਾਤ ਫੇਰ ਉੱਥੇ ਨੇ, ਹੁਣ ਚੌਦਾਂ ਪੰਦਰਾਂ ਹਜ਼ਾਰ ਤੇ ਦਿੱਲੀ ਫੇਰ ਆ ਗਈ। ਤੇ ਮੈਂ ਬਾਰ-ਬਾਰ ਇਹੀ ਗੱਲ ਕਰ ਰਿਹਾ, ਅਦਾਰੇ ਜਿਹੜੇ ਵੱਡੇ ਨੇ ਜਿਨ੍ਹਾਂ ਨੇ ਤੁਹਾਡੀ ਪ੍ਰੋਡਕਸ਼ਨ ਨੂੰ ਲੈਣਾ ਸੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੱਥ ਖੜੇ ਕਰੀ ਫਿਰਦੀ ਆ, ਕਿਲੋ ਘਿਓ ਨਹੀਂ ਲੈਂਦੀ ਉਹ ਹੁਣ।
ਹਾਂ ਹੂੰ
ਦੋ ਤਿੰਨ ਵਾਰੀ, ਇੱਕ ਵਾਰੀ ਧਾਮੀ ਸਾਹਿਬ ਨੇ ਐਫਰਟ ਕੀਤਾ ਜੀ, ਇੱਕ ਵਾਰੀ ਪਹਿਲਾਂ ਹਰਚਰਨ ਸਿੰਘ ਹੁੰਦਾ ਸੀਗਾ ਜਿਹੜਾ ਸੈਕਟਰੀ ਸੀਗਾ। ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਆ, ਕੋਈ ਤਾਲਮੇਲ ਨਹੀਂ, ਕਿਉਂਕਿ ਅਫਸਰਾਂ ਨੂੰ ਪਤਾ ਹੀ ਨਹੀਂ ਹੈਗਾ। ਉੱਥੇ ਉੱਥੇ ਦੇ ਪ੍ਰਧਾਨ ਨਾਲ ਗੱਲ ਕਰਨ ਵੀ ਭਾਈ ਜਿੰਨੇ ਗੁਰਦੁਆਰਾ ਸਾਹਿਬ ਨੇ ਸਾਨੂੰ ਉੱਥੇ ਬੂਥ ਦੀ ਜਗ੍ਹਾ ਦਿੱਤੀ ਜਾਵੇ।
ਹੂੰ
ਹੁਣ ਭਗਵੰਤ ਮਾਨ ਸਾਹਿਬ ਪੰਜਾਬ ਦੇ ਮੁੱਖ ਮੰਤਰੀ ਨੇ, ਕੇਜਰੀਵਾਲ ਸਾਹਿਬ ਦਿੱਲੀ ਦੇ ਨੇ, ਉਹ ਆਪਣੀ ਐਮਸੀਡੀ ਨੂੰ ਕਹਿਣ ਵੀ ਸਾਨੂੰ ਭਾਈ ਜਿਹੜੀ ਹੈਗੀ ਆ ਦਸ ਬਾਈ ਦਸ ਦੇ ਬੂਥ ਜਿਹੜੇ ਪ੍ਰੋਵਾਈਡ ਕਰਾ ਕੇ ਦਿੱਤੇ ਜਾਣ, ਅਸੀਂ ਸੇਲ ਜਿਹੜੀ ਹੈਗੀ ਆ ਸਰਕਾਰੀ ਕਾਊਂਟਰ ਬਣਾ ਕੇ ਕਰਾਂਗੇ, ਜੇ ਕਿਸੇ ਨੂੰ ਬੈਨੀਫਿਟ ਦੇਣਾ।
ਹਾਂ
ਪਰ ਜਿਹੜੇ ਕਾਰਪੋਰੇਟਸ ਨੇ ਨਾ, ਉੱਥੇ ਪੈਸਾ ਬਹੁਤ ਇਨਵੋਲਵ ਆ।
ਮੈਂ ਮੈਂ ਇੱਕ ਮੈਂ ਇੱਕ ਹੋਰ ਗੱਲ ਕਰਦਾ, ਇਹ ਗੱਲ ਬਹੁਤ ਅਹਿਮ ਆ।
ਜੀ ਜੀ
ਇਹੀ ਅਮੂਲ ਜਦੋਂ ਕਰਨਾਟਕਾ ਚ ਐਂਟਰ ਕਰਦਾ, ਕਰਨਾਟਕਾ ਦਾ ਬ੍ਰਾਂਡ ਆ ਨੰਦਨੀ, ਅਮੂਲ ਪਹਿਲੇ ਨੰਬਰ ਤੇ ਆ, ਨੰਦਨੀ ਦੂਜੇ ਤੇ, ਠੀਕ ਹੈ, ਉਹਦੀ ਬਾਹਰ ਵੀ ਸਪਲਾਈ ਆ, ਸਟੇਟਾਂ 'ਚ ਵੀ ਆ।
ਜੀ ਜੀ ਹਾਂ, ਬਹੁਤ ਹਾਂ ਹਾਂ ਬਿਲਕੁਲ ਬਿਲਕੁਲ ਜੀ ਜੀ
ਐਂਟਰ ਕਰਦਾ, ਕਰਨਾਟਕਾ ਵਾਲੇ ਡਾਂਗਾਂ ਚੱਕ ਕੇ ਖੜੇ ਹੋ ਜਾਂਦੇ ਆ, ਕਹਿੰਦੇ ਸਹਿਕਾਰਤਾ ਦੇ ਵਿੱਚ ਇਹ ਤੁਹਾਡੀ ਗੁਜਰਾਤ ਐਂਟਰੀ ਅਸੀਂ ਨਹੀਂ ਹੋਣ ਦੇਣੀ, ਇਹ ਸਟੇਟ ਸਬਜੈਕਟ ਹੈ, ਇਹ ਸਾਡੇ ਤੇ ਹਮਲਾ ਸਿੱਧੇ ਤੌਰ ਦੇ ਉੱਤੇ, ਸਾਡੇ ਹੱਕਾਂ ਦੇ ਉੱਤੇ, ਅਸੀਂ ਦੇਖਾਂਗੇ ਆਪਦੀ ਉਹਨੂੰ ਸਹਿਕਾਰਤਾ ਨੂੰ ਕਿਵੇਂ ਅੱਗੇ ਵਧਾਉਣਾ।
ਬਿਲਕੁਲ ਜੀ ਬਿਲਕੁਲ ਹਾਂ ਬਿਲਕੁਲ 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 ਜੀ ਜੀ
ਠੀਕ ਹੈ, ਇੱਕ ਪਾਸੇ ਤਾਂ ਉਹ ਸਟੇਟ ਆ, ਇੱਕ ਪਾਸੇ ਪੰਜਾਬ ਆ, ਵੀ ਅਸੀਂ ਯਾਰ ਵੀ ਬਾਈ ਯਾਰ ਹੈ ਮਤਲਬ ਹਾਂ ਵੀ ਜਿਵੇਂ ਸਾਰਿਆਂ ਨੇ ਸੋਚ ਲਿਆ ਹੁੰਦਾ ਵੀ ਹੁਣ ਤਾਂ ਵੀ ਹੱਥ ਖੜੇ ਕਰਤੇ ਵੀ ਅਸੀਂ ਤਾਂ ਇੱਥੇ ਵਸਣਾ ਨਹੀਂ ਯਾਰ, ਗਾਂਹ ਵਾਲੇ ਅੱਗ ਲੱਗੇ ਯਾਰ।
ਬਿਲਕੁਲ ਹਾਂ ਬਿਲਕੁਲ ਕੋਈ ਰਿਐਕਸ਼ਨ ਨਹੀਂ ਹੈਗਾ, ਕੋਈ ਰਿਐਕਸ਼ਨ ਨਹੀਂ ਆ, ਹੱਥ ਖੜੇ ਕਰਤੇ ਨਹੀਂ। ਉਹ ਚ ਨਵਰੀਤ ਕਾਰਨ ਨੇ ਡੀਐਚਓ ਦੀ ਜ਼ਿੰਮੇਵਾਰੀ ਹੁੰਦੀ ਆ ਸੈਂਪਲਿੰਗ ਕਰਨੀ ਦੁੱਧ ਦੀ ਕੁਆਲਿਟੀ ਦੀ।
ਹਾਂ ਹਾਂ ਹੂੰ
ਡੀਐਚਓ ਸਾਹਿਬ, ਤੁਸੀਂ ਪਿਛਲਾ ਆ ਦੋ ਸਾਲਾਂ ਦਾ ਰਿਕਾਰਡ ਕਢਾ ਲਓ ਵੀ ਕਿੰਨੇ ਕੁ ਡੀਐਚਓ ਨੇ ਜਾ ਕੇ ਰੇਡ ਕੀਤੀ ਇਹਨਾਂ ਦੇ ਪਲਾਂਟਾਂ ਦੇ ਉੱਤੇ।
ਹੂੰ ਨਹੀਂ, ਮੈਂ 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 ਉਹ ਗੱਲ ਨਹੀਂ ਕਰ ਰਿਹਾ, ਤੁਸੀਂ ਗੱਲ ਕਰ ਰਹੇ ਹੋ ਹਜੇ ਵੀ ਕੁਆਲਿਟੀ ਦੀ।
ਜੀ ਜੀ
ਮੈਂ ਕਹਿ ਰਿਹਾ ਜਿਹੜਾ ਹਾਈ ਸਟੇਟ ਨਾਲ ਜੁੜਿਆ ਹੋਇਆ ਹੈ, ਵੇਰਕਾ ਵਧਣ ਦਾ ਫਾਇਦਾ ਸਰਕਾਰ ਨੂੰ ਥੋੜੀ ਹੈ ਇੰਨਾ, ਕਿਸਾਨੀ ਨੂੰ ਫਾਇਦਾ ਸਿੱਧੇ ਤੌਰ ਤੇ ਜੁੜਿਆ ਹੋਇਆ, ਤੇ ਪੰਜਾਬ ਦੇ ਅਧਿਕਾਰਾਂ ਦੀ ਗੱਲ ਵੀ ਹੈ।
ਹਾਂ ਹਾਂ ਬਿਲਕੁਲ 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 ਪੰਜਾਬ ਦੀ ਕਿਸਾਨੀ ਨੂੰ ਆ। ਹਾਂ ਬਿਲਕੁਲ ਸਿੱਧੇ ਤੌਰ ਤੇ ਬਿਲਕੁਲ ਬਿਲਕੁਲ ਜੀ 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 ਜੀ
ਇੱਥੇ ਸਾਨੂੰ ਕਿਉਂ ਨਹੀਂ ਯਾਦ ਆ ਰਿਹਾ? ਮੈਂ ਇੱਥੇ ਗੱਲ ਕਰ ਰਿਹਾ, ਸਾਡੀ ਪੋਲੀਟੀਕਲ ਜਮਾਤ ਕੀ ਕਰਦੀ ਹੈ?
ਮੈਂ ਮੈਂ ਇਹ ਕਹਿਣਾ ਵੀ ਪਹਿਲੀਆਂ ਸਰਕਾਰਾਂ ਵੀ ਅਵੇਸਲੀਆਂ ਨੇ।
ਹਾਂ ਹਾਂ
ਇੱਕ ਵਾਰੀ ਤਾਂ ਉਹਨਾਂ ਨੂੰ ਇਹ ਲੱਗਣ ਲੱਗ ਗਿਆ ਵੀ ਵੇਰਕਾ ਦਾ ਵਿਕਿਓ ਜਾਣਾ, ਪਰ ਹੁਣ ਜਿਹੜੀਆਂ ਪ੍ਰੋਬਲਮਜ਼ ਖਾਸ ਕਰਕੇ ਸੋਸ਼ਲ ਮੀਡੀਆ ਦੇ ਜ਼ਰੀਏ ਬਾਹਰ ਆਉਣ ਲੱਗੀਆਂ ਨੇ, ਉਹਨੇ ਚਿੰਤਾ ਜ਼ਰੂਰ ਪੈਦਾ ਕੀਤੀ ਆ ਵੀ ਯਾਰ ਕਿਤੇ ਇਹ ਹੱਥੋਂ ਹੀ ਨਾ ਚਲੇ ਜਾਵੇ।
ਹਾਂ ਹਾਂ ਹਾਂ
ਠੀਕ ਹੈ, ਕਿਉਂਕਿ ਉਹ ਦੋ ਰੁਪਏ ਰੇਟ ਉਹਨੇ ਵਧਾਇਆ ਹੋਇਆ ਥੱਲੇ ਕਿਸਾਨਾਂ ਦਾ, ਅਮੁੱਲ ਜਿੱਥੋਂ ਪਰਚੇਜ਼ ਕਰ ਰਿਹਾ।
ਹਾਂ ਹਾਂ
ਤੇ ਮੋਹਾਲੀ ਪਲਾਂਟ ਦੇ ਵਿੱਚ ਇੱਕ ਫੈਸਲਾ ਹੋਇਆ ਪਿਛਲੇ ਦਿਨੀ, ਜਿਹੜਾ verka milk plant ਆ, ਵੱਡਾ ਪਲਾਂਟ ਆ, ਉਹੀ ਐਕਟਿਵ ਆ ਇਹਨਾਂ ਦੇ ਵਿੱਚੋਂ ਸਭ ਤੋਂ ਜ਼ਿਆਦਾ।
ਹੂੰ
ਉਹ ਕਹਿੰਦੇ ਵੀ ਅਸੀਂ ਦੋ ਰੁਪਏ ਵੱਧ ਵੀ ਦੇ ਸਕਦੇ ਹਾਂ।
ਜਿਹੜੀ I S lobby ਆ ਜਾਂ ਜਿਹੜੀ ਉਹਨਾਂ ਦੀ ਬਿਊਰੋਕ੍ਰੇਸੀ ਦੀ ਲੌਬੀ ਆ, ਉਹ ਕਹਿੰਦੇ ਨਾ ਨਾ ਯਾਰ ਆਪਾਂ ਦੋ ਰੁਪਏ ਵੱਧ ਨਹੀਂ ਦੇਣੇ, ਫਿਰ ਬਾਕੀ ਸਾਡਾ ਪਲਾਂਟ ਘਾਟੇ 'ਚ ਨੇ, ਵੀ ਅਸੀਂ ਤਾਂ ਹੋਰ ਘਾਟੇ ਚਲੇ ਜਾਵਾਂਗੇ।
ਹੂੰ
ਇਹ ਸਿਚੁਏਸ਼ਨ ਅੰਦਰ ਦੀ ਹੈਗੀ ਆ। ਹੁਣ ਤੁਹਾਨੂੰ ਮੈਂ ਦੱਸਦਾ, ਮੋਹਾਲੀ ਇਕੱਲਾ ਸ਼ਹਿਰ ਡਰਾਈ ਹੁੰਦਾ ਬਾਰਾਂ ਵਜੇ, ਬਾਰਾਂ ਵਜੇ ਤੋਂ ਚਲੋ ਮੰਨਿਆ ਮੋਹਾਲੀ ਪਲਾਂਟ 'ਚ ਦੁੱਧ ਨਹੀਂ ਆਇਆ ਸ਼ਾਮ ਤੱਕ, ਤੁਸੀਂ ਪਟਿਆਲੇ ਤੋਂ ਲੈ ਸਕਦੇ ਆ।
ਹਾਂ ਹਾਂ ਹੂੰ
ਯਾਨੀ ਕੈਰੀ ਕਰਨ ਤੋਂ ਵੀ ਜਿਹੜੀ ਹੈਗੀ ਆ ਵੀ ਸਾਨੂੰ ਯਾਰ ਕਾਗਜ਼ ਪੱਤਰ ਕਾਲੇ ਕਰਨੇ ਪੈਣਗੇ, ਸਾਨੂੰ ਗਿਣਤੀ ਮਿਣਤੀ ਦਾ ਹਿਸਾਬ ਰੱਖਣਾ ਪਊਗਾ। ਤੁਸੀਂ ਸੰਗਰੂਰ ਤੋਂ, ਸੰਗਰੂਰ ਜਿਹੜਾ ਹੈਗਾ ਸਭ ਤੋਂ ਜ਼ਿਆਦਾ ਬਫੈਲੋ ਮਿਲਕ ਆ, ਠੀਕ ਆ, ਉੱਥੇ ਇੱਕ ਬਾਣੀ ਹੁੰਦੀ ਸੀ ਸੈਂਟਰ ਵੱਲੋਂ ਆਰਗੇਨਾਈਜ਼ ਸੀਗੀ, ਉਹ ਵੀ ਚੱਕਦੀ ਰਹੀ ਆ ਉਹਨਾਂ ਡੈਰੀਆਂ ਦੇ ਵਿੱਚੋਂ।
ਹੂੰ ਹੂੰ
ਤੁਸੀਂ ਉਹ ਜੇ ਨਹੀਂ ਚੰਡੀਗੜ੍ਹੋਂ ਤੁਸੀਂ ਜਾ ਸਕਦੇ, ਤੁਸੀਂ ਉਹਦੇ ਵਿੱਚੋਂ ਕੁਝ ਦੁੱਧ ਦਿੱਲੀ ਭੇਜ ਸਕਦੇ ਆ, ਕੁਝ ਤੁਸੀਂ ਹਿਮਾਚਲ ਦੇ ਵਿੱਚ ਦੁੱਧ ਦੀ ਬਹੁਤ ਖਪਤ ਹੈਗੀ ਆ। ਯਾਨੀ ਕੋਈ ਪਲਾਨਿੰਗ ਹੈ ਨਹੀਂ, ਕਿਉਂਕਿ ਜਿਹੜੇ ਪੋਲੀਟੀਕਲ ਬੰਦੇ ਨੋਮੀਨੇਟ ਨੇ ਜਾਂ ਇਲੈਕਟਡ ਨੇ, ਉਹ ਦੋਨੇ ਹੀ ਵਰਕਿੰਗ ਕਪੈਸਿਟੀ ਉਹਨਾਂ ਦੀ ਜ਼ੀਰੋ ਹੈਗੀ ਆ, ਕੋਈ ਉਹਨਾਂ ਦਾ ਧਿਆਨ ਨਹੀਂ। ਉਹਨਾਂ ਕੋਲ ਇੱਕ ਜਿਹੜੀ ਹੈਗੀ ਆ, ਜਿਹੜੀ ਉਹ ਪੇੜਾ ਬਣਦਾ ਵੇਰਕਾ ਦਾ, ਉਹ ਪਲੇਟ 'ਚ ਰੱਖ ਕੇ ਮੂਹਰੇ ਆ ਜਾਂਦਾ ਤੇ ਚਾਹ ਦਾ ਕੱਪ ਪਿਲਾ ਕੇ ਉਹਨਾਂ ਨੂੰ ਤੋਰ ਦਿੰਦੇ ਨੇ ਤੇ ਅਫਸਰ ਕਰਦੇ ਨੇ ਮਨਮਾਨੀ।
ਹੂੰ
ਤੇ ਚੋਰੀ ਜਿਹੜੀ ਹੈਗੀ ਆ ਖਾਸ ਕਰਕੇ ਹੁਣ ਆਪਾਂ ਗੱਲਾਂ ਕਰੀਏ, ਚੋਰੀ ਹੁੰਦੀ ਆ ਉੱਪਰ ਲੈਵਲ ਤੋਂ ਥੱਲੇ ਲੈਵਲ ਤੇ।
ਹੂੰ
ਹੁਣ ਪਿੱਛੇ ਕਹਿੰਦੇ ਵੀ ਪੈਂਹਠ ਹਜ਼ਾਰ ਕਰੇਟ ਗਾਇਬ ਹੋ ਗਿਆ, ਕਰੇਟ ਥੋੜਾ ਗਾਇਬ ਹੋਇਆ, ਪ੍ਰੋਡਕਟ ਗਾਇਬ ਹੋ ਗਿਆ ਵਿੱਚੋਂ।
ਹੂੰ ਹੂੰ
ਬਿੱਲ ਲੱਸੀ ਦਾ ਕੱਟਣਾ, ਲੱਸੀ ਸਸਤੀ ਆ, ਪੱਚੀ ਰੁਪਏ ਲੀਟਰ ਨੂੰ ਤੁਹਾਡੀ ਜਾ ਰਹੀ ਆ, ਸੱਠ ਰੁਪਏ ਵਾਲਾ ਦੁੱਧ ਉਹਦੇ ਚ ਪਾ ਕੇ, ਕੋਈ ਕਰੇਟਾਂ ਦੀ ਗਿਣਤੀ ਹੋਣੀ ਆ ਵੀ ਸੌ ਕਰੇਟ ਟਰੱਕ 'ਚ ਲੱਦੇ ਗਏ।
ਹੂੰ
ਹੁਣ ਚੋਰੀ ਕਿੱਦਾਂ ਹੁੰਦੀ ਆ? ਫੜੀ ਵੀ ਗਈ ਚੋਰੀ, ਫਿਰ ਅੰਦਰ ਪੰਪ ਲੱਗਿਆ ਹੋਇਆ ਇਹਨਾਂ ਦੇ, ਜਿਹੜਾ ਡੀਜ਼ਲ ਪੈਣਾ ਇਹਨਾਂ ਦੀਆਂ ਆਪਣੀਆਂ ਗੱਡੀਆਂ ਦੇ ਵਿੱਚ, ਉਹਦੇ ਵਿੱਚੋਂ ਚੋਰੀ ਹੁੰਦੀ ਆ, ਅਫਸਰਾਂ ਨੂੰ ਪਤਾ ਤੇ ਕੋਈ ਰੋਕਣ ਦਾ ਯਤਨ ਨਹੀਂ ਕਰਦਾ।
ਹੂੰ
ਤੇ ਇਸ ਕਰਕੇ ਇਹ ਪਲਾਂਟ ਜਿਹੜੇ ਨੇ ਲਗਾਤਾਰ ਘਾਟੇ ਘਾਟੇ ਵਿੱਚ ਜਾ ਰਹੇ ਨੇ। ਤੇ ਉਹ ਕਹਿੰਦੇ ਵੀ ਨਾ ਰਹੇਗਾ ਬਾਂਸ, ਨਾ ਰਹੇਗੀ ਬਾਂਸਰੀ। ਤੇ ਬਿਊਰੋਕ੍ਰੇਸੀ ਨੂੰ ਇੰਨਾ ਵੀ ਇਲਮ ਨਹੀਂ ਵੀ ਜੇ ਇਹੀ ਨਾ ਰਿਹਾ ਸਿਸਟਮ ਤੇ ਅਸੀਂ ਕਿੱਥੇ ਜਾਵਾਂਗੇ।
ਹੂੰ
ਅਸੀਂ ਕੋਰਟਾਂ 'ਚ ਧੱਕੇ ਖਾਵਾਂਗੇ ਆਪਣੇ ਫੰਡਸ ਲੈਣ ਲਈ, ਰਿਟਾਇਰਮੈਂਟ ਦੇ ਜਿਹੜੇ ਪੈਸੇ ਲੈਣ ਲਈ, ਕਿਉਂਕਿ ਬਹੁਤ ਅਦਾਰੇ ਜਿਹੜੇ ਪੰਜਾਬ ਦੇ ਡੁੱਬੇ ਨੇ, ਉਹਦੇ ਵਿੱਚ ਮੁਲਾਜ਼ਮਾਂ ਨਾਲ ਫਿਰ ਬਹੁਤ ਮਾੜੀ ਹੁੰਦੀ ਆ। ਇਸ ਕਰਕੇ ਖਾਸ ਕਰਕੇ ਜਿਹੜੀ ਅਫਸਰਸ਼ਾਹੀ ਆ ਉਹਨੂੰ ਇਹਦੇ ਬਾਰੇ ਸੋਚਣਾ ਚਾਹੀਦਾ। ਤੇ ਜਿਹੜੇ ਡਾਇਰੈਕਟਰ ਬਣੇ ਹੋਏ ਨੇ, ਚਾਹੇ ਉਹ ਪਟਿਆਲੇ ਦੇ ਨੇ, ਸੰਗਰੂਰ ਦੇ ਨੇ, ਲੁਧਿਆਣੇ ਦੇ ਨੇ, ਉਹਨਾਂ ਨੂੰ ਵੀ ਸੋਚਣਾ ਚਾਹੀਦਾ ਵੀ ਯਾਰ ਅਸੀਂ ਡਾਇਰੈਕਟਰ ਬਣਿਆ, ਸਾਡਾ ਕੰਮਕਾਜ ਜਿਹੜਾ ਹੈਗਾ ਕੱਲਾ ਟੀ ਏ ਡੀ ਏ ਲੈਣਾ ਨਹੀਂ, ਜਾਂ ਚਾਹ ਦੇ ਕੱਪ ਨਾਲ ਜਿਹੜਾ ਉਹ ਬਰਫੀ ਦੀ ਟਿੱਕੀ ਜੀ ਆਪਣੀ ਉਹ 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 ਖਾਣਾ ਨਹੀਂ ਹੈਗਾ ਵੀ ਅਸੀਂ ਆਏ ਮੀਟਿੰਗ ਸਾਈਨ ਕਰਕੇ ਉਹਨੂੰ ਏਜੰਡੇ ਨੂੰ ਪੜ੍ਹਨ।
ਹੂੰ
ਤੇ ਜ਼ਿੰਮੇਵਾਰ ਜਿਹੜੇ ਨੇ, ਖਾਸ ਕਰਕੇ ਜਿਹੜੇ ਚੇਅਰਮੈਨ ਨੇ ਪਲਾਂਟਾਂ ਦੇ, ਉਹ ਵੀ ਕਿਤੇ ਨਾ ਕਿਤੇ ਹੈਗੇ ਨੇ, ਕਿਉਂਕਿ ਉਹ ਮਿਲ ਜਾਂਦੇ ਨੇ ਕਿਤੇ ਨਾ ਕਿਤੇ।
ਕੀ ਕੀ ਇੱਕ ਭਾਰਤ ਦੀ ਕੰਪਨੀ ਹੈ ਸਰਕਾਰੀ ਬੀ ਐਸ ਐਨ ਐਲ, ਪਹਿਲਾਂ ਸਭ ਨੂੰ ਲੱਗਦਾ ਸੀ ਵੀ ਬੀ ਐਸ ਐਨ ਐਲ ਤਾਂ ਜੀ ਬੇਕਾਰ ਹੋ ਗਈ, ਉਹ ਹੁਣ ਤਾਂ ਪ੍ਰਾਈਵੇਟ ਪਲੇਅਰ ਆ ਗਏ ਆ, ਚੀਕਾਂ ਕਢਾਤੀਆਂ, ਪੱਚੀ ਪਰਸੈਂਟ ਟੈਰਿਫ ਵਧਿਆ ਉਹਨਾਂ ਦਾ।
ਜੀ ਹਾਂ, ਬੇਕਾਰ ਹੋ ਗਈ ਬਿਲਕੁਲ, ਹਾਂ ਬਿਲਕੁਲ ਬਿਲਕੁਲ ਬਿਲਕੁਲ, ਹਾਂ ਜੀ ਜੀ ਬਿਲਕੁਲ
ਦੁਬਾਰੇ ਸਾਰੇ ਗੱਲ ਕਰਨ ਲੱਗੇ ਨਾ B S N L B S N L.
ਬਿਲਕੁਲ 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 ਬਿਲਕੁਲ।
ਇਹ ਤਾਂ ਨਹੀਂ ਕਿਤੇ ਵੀ ਅਸੀਂ ਸੌ ਗੰਢਾ ਖਾ ਕੇ ਮੁੜ ਕੇ ਛਿੱਤਰ ਖਾਣਾ, ਵੀ ਪਹਿਲਾਂ ਸਾਰਾ ਕੁਝ ਲਟਾ ਕੇ ਫਿਰ ਕਹਿਣਾ ਵੀ ਹੁਣ ਤਾਂ ਵੇਰਕਾ ਨੂੰ ਬਚਾ ਲਗੇ, ਜੇ ਪਹਿਲਾਂ ਹੀ ਸਮਝ ਜਾਈਏ ਗੱਲ।
ਉਹ ਮੈਂ ਇੱਕ ਹੋਰ ਵੇਖਿਆ ਜੀ, ਬਿਜ਼ਨਸ ਟੂ ਬਿਜ਼ਨਸ ਡਿਫਰ ਕਰਦਾ।
ਹਾਂ ਹਾਂ
ਦੁੱਧ ਵਾਲਾ ਸਿਸਟਮ ਇਹੋ ਜਿਹਾ ਨਾ, ਇਹ ਜਿਵੇਂ ਹੁਣ ਟੇਕ ਓਵਰ ਕਰ ਲਿਆ ਇਹਨਾਂ ਨੇ ਯੂਪੀ 'ਚ, ਕੋਈ ਰਿਐਕਸ਼ਨ ਨਹੀਂ ਹੋਇਆ।
ਹਾਂ ਹੂੰ
ਕਿਸਾਨਾਂ ਨੂੰ ਰੇਟ ਵੀ ਪੰਜਾਬ ਦੇ ਕਿਸਾਨਾਂ ਨਾਲੋਂ ਘੱਟ ਮਿਲਦਾ ਉੱਥੇ, ਇੱਥੇ ਰੇਟ ਬਹੁਤ ਜ਼ਿਆਦਾ ਜੀ।
ਠੀਕ ਆ।
ਤੇ ਇਹ ਜਿਹੜਾ ਜਦੋਂ ਟੇਕ ਓਵਰ ਹੋ ਗਿਆ, ਫਿਰ ਇਹਦੇ ਦੁਬਾਰਾ ਉੱਠਣ ਦੇ ਚਾਂਸਸ ਨਾ ਦੇ ਬਰਾਬਰ ਆ। ਬੀ ਐਸ ਐਨ ਐਲ ਦਾ ਇੱਕ ਸੈਂਟਰਲਾਈਜ਼ਡ ਢਾਂਚਾ ਸੀਗਾ, ਉਹ ਕਿਤੇ ਨਾ ਕਿਤੇ ਲੋਕਾਂ ਦੇ ਜ਼ਿਹਨ ਦੇ ਵਿੱਚ ਸੀਗਾ, ਕਿਉਂਕਿ ਜਦੋਂ ਪ੍ਰੋਡਕਟ ਦਾ ਨਾਮ ਗਾਇਬ ਹੋ ਜਾਣਾ ਨਾ, ਕਿਉਂਕਿ ਇਹ ਕੋਆਪਰੇਟਿਵ ਹੈਗਾ, ਉਹ ਅਦਾਰਾ ਸੈਂਟਰ ਦਾ ਮਹਿਕਮਾ ਇੱਕ, ਉਹ ਉਹਨਾਂ ਦਾ ਬੜਾ ਫਰਕ ਪੈਂਦਾ ਉਹਨੂੰ ਕਿਤੇ ਨਾ ਕਿਤੇ ਸਰਕਾਰੀ ਤੌਰ ਤੇ।
ਹੂੰ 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 ਪਰ ਮੈਂ ਕਹਿਣਾ ਐਂਡ ਤੇ ਤਾਂ ਸਹਿਯੋਗ ਤਾਂ ਲੋਕਾਂ ਦਾ ਹੀ ਹੁੰਦਾ ਨਾ।
ਹਾਂ ਬਿਲਕੁਲ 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 ਜੀ
ਜੇ ਮੈਂ ਮੈਂ ਇਹ ਚੀਜ਼ ਸੋਚਣ ਲੱਗ ਜਾ, ਅਸੀਂ ਗੱਲ ਕੱਲੀ ਅਸੀਂ ਗਾਹਕ ਦੀ ਵੀ ਨਹੀਂ ਕਰ ਸਕਦੇ ਕਿ ਗਾਹਕ ਵੇਰਕਾ ਕਿਉਂ ਖਰੀਦੇ।
ਜੀ ਹਾਂ ਬਿਲਕੁਲ ਜੀ
ਗੱਲ ਜੇ ਮੈਂ ਕਿਸਾਨ ਆ, ਮੇਰੇ ਲਈ ਵੀ ਇਹ ਮੈਟਰ ਕਰਦਾ ਵੀ ਦੋ ਰੁਪਈਏ ਹੁਣ ਜ਼ਿਆਦਾ ਲੈਣੇ ਆ ਜਾਂ ਗਾਂਹ ਕੰਡੇ ਬੀਜਣੇ ਆ।
ਹਾਂ ਬਿਲਕੁਲ। ਨਹੀਂ, ਉਹਦੇ 'ਚ ਨਵਰੀਤ ਇੱਕ ਹੋਰ ਆ, ਇਹਨਾਂ ਦਾ ਵੇਰਕਾ ਦਾ ਕੈਟਲ ਫੀਡ ਪਲਾਂਟ ਹੈ, ਇੱਕ ਪ੍ਰੋਡਕਟ ਨਹੀਂ ਹੈਗਾ ਇਹਨਾਂ ਦਾ।
ਹਾਂ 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 ਹਾਂ
ਕਿਸੇ ਸਮੇਂ ਉਹਦੀ ਤੂਤੀ ਬੋਲਦੀ ਸੀ, ਠੀਕ ਆ, ਵੀ ਵੇਰਕਾ ਦੀ ਫੀਡ ਦੇ ਅੱਗੇ ਕੋਈ ਫੀਡ ਨਹੀਂ ਸੀ।
ਬਿਲਕੁਲ, ਸਭ ਤੋਂ ਘੈਂਟ ਫੀਡ ਉਹਨਾਂ ਦੀ ਸੀ, ਕੋਈ ਨਹੀਂ ਸੀ।
ਅੱਜ ਤੁਸੀਂ ਦੇਖੋ ਵੀ ਕੋਈ ਕਾਣਾ ਕ੍ਰਿਸ਼ਮਾ ਨਾਂ ਰੱਖ ਲੈਂਦਾ, ਕੋਈ ਕੁਛ ਰੱਖ ਲੈਂਦਾ, ਬਹੁਤ ਡੰਮੀ ਨੇ, ਔਰ ਉਹ ਮੱਝਾਂ ਨੂੰ ਅਸੀਂ ਗੰਦ ਖਵਾ ਰਹੇ ਹਾਂ।
ਹਾਂ ਹਾਂ
ਵੇਰਕਾ ਦੇ ਵਿੱਚ ਕਿਤੇ ਨਾ ਕਿਤੇ ਫੇਰ ਵੀ ਕੁਆਲਿਟੀ ਚੈੱਕ ਸੀਗਾ, ਇੰਨੀ ਕਰਪਸ਼ਨ ਹੋਣ ਦੇ ਬਾਵਜੂਦ ਵੀ।
ਹਾਂ ਹਾਂ
ਉਹਦਾ ਖੰਨੇ ਵੀ ਪਲਾਂਟ ਸੀਗਾ ਇੱਕ ਵੱਡਾ ਲੱਗਿਆ ਹੋਇਆ, ਉਹ ਫੀਡ ਜਿਹੜੀ ਹੈਗੀ ਆ ਅਸੀਂ ਡਿਸਟ੍ਰੀਬਿਊਟ ਨਾ ਕਰ ਸਕੇ ਥਰੂ ਆਪਣੀਆਂ ਡੈਰੀਆਂ, ਕਿਉਂਕਿ ਸਾਡਾ ਕਿਤੇ ਨਾ ਕਿਤੇ ਹੁਣ ਪ੍ਰੋਬਲਮ ਕੀ ਆ, ਮੈਨੇਜਮੈਂਟ ਦੇ ਉੱਪਰ ਚੈੱਕ ਜਿਹੜਾ ਹੈਗਾ, ਬਾਕੀ ਕੰਪਨੀਆਂ ਸਾਢੇ ਪੰਜ ਚਾਰ ਵਜੇ ਦੁੱਧ ਜਿਹੜਾ ਸਪਲਾਈ ਕਰ ਦਿੰਦੀਆਂ ਨੇ ਤੇ ਸਾਡੇ ਵਾਲੀਆਂ ਗੱਡੀਆਂ ਦਸ ਵਜੇ ਤੱਕ ਤੁਰਦੀਆਂ ਨਹੀਂ, ਕਿਸੇ ਦਾ ਟਾਇਰ ਪਾਟਿਆ ਹੋਇਆ, ਕਿਸੇ ਦਾ ਡੀਜ਼ਲ ਨਹੀਂ ਪੂਰਾ, ਕਈ ਵਾਰ ਜੀ ਡਰਾਈਵਰ ਲੇਟ ਆਇਆ ਜੀ।
ਹੂੰ
ਇਹ ਚੈੱਕ ਕੌਣ ਕਰੇਗਾ? ਇਸ ਕਰਕੇ ਸੋਚਣ ਦੀ ਬਹੁਤ ਲੋੜ ਆ।
ਹੂੰ
ਪੰਜਾਬ ਦੇ ਕਿਸਾਨਾਂ ਨੂੰ ਆਪ ਵੀ ਜਿਹੜੇ ਡਾਇਰੈਕਟਰ ਚੁਣ ਕੇ ਜਾਂਦੇ ਨੇ, ਉਹਨਾਂ ਨੂੰ ਪੁੱਛਣਾ ਚਾਹੀਦਾ ਭਾਈ ਕਿੰਨੀਆਂ ਗੱਡੀਆਂ ਨਿਕਲੀਆਂ, ਤੇ ਡੇ ਬਾਈ ਡੇ ਜਿਹੜੀ ਹੈਗੀ ਆ, ਹੁਣ ਤਾਂ ਆਨਲਾਈਨ ਹੋ ਗਿਆ ਸਿਸਟਮ, ਉਹ ਰਿਪੋਰਟ ਲੈ ਸਕਦੇ ਨੇ ਤਾਂ ਕਿ ਪਤਾ ਲੱਗੇ।
ਘੱਟੋ ਘੱਟ ਨਵੀਂ ਪੀੜ੍ਹੀ ਦੇ ਚਾਹੇ ਅਫਸਰ ਆ ਚਾਹੇ ਕਰਮਚਾਰੀ ਆ, ਮੈਨੂੰ ਇੰਨਾ ਕੁ ਤਾਂ ਉਹਨਾਂ ਤੇ ਮਾਣ ਆ ਵੀ ਉਹਨਾਂ 'ਚ ਸੱਤਰ ਪਰਸੈਂਟ ਬੰਦੇ ਘੱਟੋ ਘੱਟ ਮਿਹਨਤੀ ਆ ਤੇ ਬਹੁਤ ਸ਼ਿੱਦਤ ਨਾਲ ਇਸ ਸਿਸਟਮ ਨੂੰ ਬਚਾਉਣਾ ਚਾਹੁੰਦੇ ਆ।
ਹਾਂ ਬਿਲਕੁਲ ਹਾਂ ਬਿਲਕੁਲ ਬਿਲਕੁਲ ਹਾਂ ਬਿਲਕੁਲ ਬਿਲਕੁਲ
ਬਈ ਗੱਲ ਸਾਰੀ ਸਾਡੀ ਸਮਝ ਤੇ ਖੜੀ ਆ ਕਿ ਅਸੀਂ ਵੀ ਸੁਚੇਤ ਹੋ ਕੇ ਉਹ ਗੱਲਾਂ ਸਰਕਾਰ ਤੱਕ ਪਹੁੰਚਾਗੇ ਕਿ ਭਾਈ ਆਹ ਚੀਜ਼ ਨੂੰ ਬਚਾਓ, ਇਹਦੇ ਤੇ ਸੁਧਾਰ ਕਰੋ।
ਜੀ। ਜਦੋਂ ਤੁਸੀਂ ਕਿਸੇ ਅਦਾਰੇ ਨੂੰ ਤਬਾਹ ਵਾਲੇ ਪਾਸੇ ਤੁਰੋਗੇ, ਫਿਰ ਜਿਹੜਾ ਟਿੱਕਾ ਉਹ ਤੁਹਾਡੇ ਹੀ ਲੱਗਣਾ, ਕਲੰਕ ਵਾਲਾ ਹੈਗਾ।
ਹਾਂ, ਤੁਹਾਡੇ ਹੀ ਲੱਗਣਾ। ਹਾਂ
ਜੇ ਸ਼ੇਰਗਿੱਲ ਸਾਹਿਬ ਨੂੰ ਰੱਬ ਨੇ ਐਡੀ ਤਾਕਤ ਦਿੱਤੀ ਆ, ਲੀਡਰ ਨੇ, ਇੱਕ ਤਾਂ ਹੁੰਦਾ ਬੰਦਾ ਆਫ ਰੋਡ ਤੋਂ ਲਿਆਂਦਾ, ਲੀਡਰ ਰਿਹਾ, ਉਹਦਾ ਫਾਦਰ ਵੀ ਲੀਡਰ ਰਿਹਾ, ਕੀ ਉਹ ਪੰਜਾਬ ਦੇ ਨਹੀਂ, ਮੈਂ ਇਹ ਕਹਿੰਦਾ ਵੀ ਨਾਈਸ ਪਰਸਨ ਨੇ, ਪਰ ਉਹਨਾਂ ਨੂੰ ਆਪਣੀ ਜ਼ਿੰਮੇਵਾਰੀ ਜਿਹੜੀ ਹੈਗੀ ਆ ਉਹਦੇ ਨਾਲ ਉਹਨਾਂ ਦਾ ਨਾਂ ਹੋਏਗਾ।
ਹਾਂ ਹਾਂ ਹੂੰ ਉਹ ਉਹ ਚੰਗੇ ਬੰਦੇ ਆ, ਮੈਂ ਇੱਕ ਦੋ ਵਾਰੀ ਮਿਲਿਆ, ਮੈਂ ਬੰਦੇ ਚੰਗੇ ਆ। ਹਾਂ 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 ਨਰਮ ਆ। ਹਾਂ ਹਾਂ
ਉਹ ਪਲਾਂਟਾਂ ਨੂੰ ਵਿਜ਼ਿਟ ਕਰਨ, ਕਿੱਥੇ ਕੀ ਪ੍ਰੋਬਲਮ ਹੋ ਰਹੀ ਆ, ਕਿੱਥੇ ਚੋਰ ਮੋਰੀਆਂ ਨੇ, ਕਿੱਥੇ ਪਰਚੇਜਿੰਗ ਦੇ ਵਿੱਚ ਘਪਲਾ ਹੋ ਰਿਹਾ।
ਹੂੰ
ਜਦੋਂ ਤੁਸੀਂ ਇੰਜੀਨੀਅਰਿੰਗ ਵਾਲੇ ਬੰਦੇ ਨੂੰ ਕੰਮ ਤਾਂ ਉਹ ਤੋਂ ਆਪਾਂ ਮਸ਼ੀਨਾਂ ਠੀਕ ਕਰਾਉਣ ਦਾ ਲੈਣਾ ਤੇ ਉਹਨੂੰ ਪਰਚੇਜਿੰਗ ਤੇ ਲਾ ਦੋਗੇ ਚੱਕ ਕੇ, ਤੇ ਫਿਰ ਕੰਮ ਗੜਬੜ ਹੋਏਗਾ।
ਹਾਂ ਆਹੀ ਕੁਛ ਹੀ ਬਿਲਕੁਲ।
ਇਹ ਸਾਰਾ ਜਿਹੜਾ ਹੈਗਾ ਕਿਤੇ ਨਾ ਕਿਤੇ ਗੜਬੜ, ਇਹਨੂੰ ਠੀਕ ਕਰਨ ਲਈ ਜਿਹੜਾ ਹੈਗਾ ਸਿਹਰਤ ਯਤਨ ਪੋਲੀਟੀਕਲੀ ਤੇ ਬਿਊਰੋਕ੍ਰੇਸੀ ਦੋਨੇ ਮਿਲ ਕੇ ਕਰ ਸਕਦੇ ਨੇ।
ਬਹੁਤ ਬਹੁਤ ਧੰਨਵਾਦ ਬਾਈ ਗੱਲਬਾਤ ਕਰਨ ਦੇ ਲਈ।
ਬਹੁਤ ਧੰਨਵਾਦ ਜੀ ਤੁਹਾਡਾ।
Thank you ਬਾਈ, ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ, ਜਿਉਂਦੇ ਵਸਦੇ ਰਹੋ।